ਅੰਦਰ ਬਹਿ ਜਾਓ, ਅੰਦਰ ਆ ਜਾਓ, ਅੰਦਰ ਆਓ, ਅੰਦਰ ਆਓ। ਸੋ ਪੰਜਾਬੀਓ, ਜਿੱਥੇ ਸਾਡੀ ਜੜ ਵੱਢੀ ਜਾ ਰਹੀ ਹੈ, ਅਸੀਂ ਉੱਥੇ ਬੈਠੇ ਹਾਂ, ਜਿੱਥੇ ਜੜ ਵੱਢੀ ਜਾਂਦੀ ਹੈ। ਪਹਿਲਾਂ ਤਸਵੀਰਾਂ ਦਿਖਾ ਉੱਪਰ। ਇੱਧਰਲੀ ਤਸਵੀਰ ਹੈ ਜਿਹੜਾ ਹੈਡਗੇਵਾਰ ਹੋਇਆ ਇਹਨਾਂ ਦਾ, ਆਰਐਸਐਸ ਦਾ ਮੁਖੀ, ਤੇ ਇੱਧਰ ਦੀ ਗੋਲਵਾਲਕਰ ਦੀ ਹੈ। ਇਹ ਸਕੂਲ ਦੀਆਂ ਤਸਵੀਰਾਂ ਨੇ, ਸਕੂਲ ਦੀਆਂ ਤਸਵੀਰਾਂ ਨੇ। ਸਰਬਹਿਤਕਾਰੀ ਸਕੂਲ, ਸਰਬਹਿਤਕਾਰੀ ਵਿੱਦਿਆ ਮੰਦਰ, ਜਿਹੜੇ ਪੰਜਾਬ ਦੇ ਅੰਦਰ ਘੱਟੋ ਘੱਟ 100 ਤੋਂ ਉੱਪਰ, 125 ਦੇ ਕਰੀਬ ਸਕੂਲ ਹੋਣੇ। ਇਹ ਪ੍ਰਿੰਸੀਪਲ ਆ, ਮਹਾਸ਼ੇ ਬੈਠੇ ਆ। ਨਾਮ ਦੱਸੋ ਜੀ ਆਪਣਾ ਕੀ ਹੈ?
ਆਰਪੀ ਰਾਜਪੂਤ ਜੀ।
ਕਿੱਥੋਂ ਆ ਜੀ?
मैं हिमाचल से हूँ।
ਹਿਮਾਚਲ ਤੋਂ ਆ। ਆ ਕਿਤਾਬ ਕਿਹੜੀ ਯਾਰ ਪੰਜਾਬੀ ਦੀ? ਪੰਜਾਬੀ ਪੜ੍ਹ ਕੇ ਸੁਣਾਓ ਜੀ, ਪੰਜਾਬੀ ਪੜ੍ਹਿਓ।
नहीं आती सर पढ़नी।
ਨਹੀਂ ਆਉਂਦੀ?
नहीं।
ਦੱਸੋ ਜੀ, ਤੁਸੀਂ ਪ੍ਰਬੰਧਕ ਬੈਠੇ ਹੋ ਸਕੂਲ ਦੇ, ਤੁਸੀਂ ਵੀ ਪੰਜਾਬ ਦੇ ਹਿੰਦੂ, ਪੰਜਾਬੀ ਹਿੰਦੂ ਆ। ਮਾਂ ਬੋਲੀ ਪੰਜਾਬ ਦੇ ਹਿੰਦੂ ਦੀ ਵੀ ਪੰਜਾਬੀ ਹੈ, ਸਿੱਖ ਦੀ ਵੀ ਪੰਜਾਬੀ ਹੈ ਤੇ ਮੁਸਲਮਾਨ ਦੀ ਵੀ ਪੰਜਾਬੀ ਹੈ। ਹੈ ਕਿ ਨਹੀਂ? ਪੰਜਾਬੀ ਹੈ ਨਾ? ਤੇ ਤੁਸੀਂ ਇੱਥੇ ਆਰਐਸਐਸ ਦੀਆਂ ਨੀਤੀਆਂ ਕਿਉਂ ਥੋਪ ਰਹੇ ਹੋ ਸਕੂਲ 'ਚ, ਦੱਸੋ? ਪ੍ਰਿੰਸੀਪਲ ਹਿਮਾਚਲ ਤੋਂ ਲਿਆ ਕੇ ਬਿਠਾਇਆ, ਸੰਘ ਦਾ ਪ੍ਰਿੰਸੀਪਲ ਹੈ। ਇਹ ਬੰਦੇ ਨੂੰ ਨਾ ਇਸ ਇਨਸਾਨ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਇਹਨੂੰ ਲਿਖਣੀ ਆਉਂਦੀ ਹੈ।
ਮੈਂ ਉਸੇ ਗੱਲ ਦਾ ਹੀ ਜਵਾਬ
ਨਹੀਂ, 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 ਤੁਸੀਂ ਜਵਾਬ ਕੀ ਦਿਓਗੇ ਗੱਲ ਦਾ? ਗੱਲਾਂ ਨੂੰ ਘੁਮਾਉਣ ਦੀ ਬਜਾਏ ਸਕੂਲ ਦੇ ਅੰਦਰ ਉਸ, ਇੱਕ ਮਿੰਟ, ਦਫ਼ਤਰ ਦੇ ਵਿੱਚ ਗੋਲਵਾਲਕਰ ਕੌਣ ਆ? ਹੈਡਗੇਵਾਰ ਕੌਣ ਆ?
ਸੁਣੋ ਮੇਰੀ ਗੱਲ।
ਤੁਸੀਂ ਮੈਨੂੰ ਜਿਹੜੀ ਗੱਲ ਮੈਂ ਪੁੱਛਦਾ ਉਹ ਗੱਲ ਦਾ ਜਵਾਬ ਦਿਓ। ਗੋਲਵਾਲਕਰ ਕੌਣ ਆ?
ਮੇਰੀ ਫਿਰ ਮੈਨੂੰ ਬੋਲਣ
ਦੱਸੋ, ਗੋਲਵਾਲਕਰ ਕੌਣ ਆ? ਦੱਸੋ, ਦੱਸੋ।
ਮੈਨੂੰ ਬੋਲਣ ਦਾ ਮੌਕਾ ਦਿਓਗੇ ਤਾਂ।
ਦੱਸੋ ਫਿਰ।
ਜਿੰਨੀ ਕੁ ਮੇਰੀ ਜਾਣਕਾਰੀ ਹੈ, ਮੈਂ ਉਹਦੇ ਵਿੱਚ ਤੁਹਾਨੂੰ ਸਾਰੇ ਕੁਐਸਚਨ ਦੇ ਆਨਸਰ ਦਊਂਗਾ।
ਹਾਂ।
ਠੀਕ ਹੈ, ਪਹਿਲਾਂ ਤੁਸੀਂ ਸਵਾਲ ਮੇਰੇ ਤੋਂ ਪੁੱਛਿਆ ਵੀ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਜਾਂ ਇਹਨਾਂ ਨੂੰ ਇੱਥੇ ਕਿਹਨੇ ਬਿਠਾਇਆ।
ਹਾਂ।
ਠੀਕ ਹੈ, ਉਹਦਾ ਆਨਸਰ ਇਹ ਹੈ ਵੀ ਵਿੱਦਿਆ ਭਾਰਤੀ ਦਾ ਇਹ ਸਕੂਲ ਹੈ। ਵਿੱਦਿਆ ਭਾਰਤੀ ਜੋ ਵੀ ਟੀਚਰ ਪ੍ਰਿੰਸੀਪਲ
ਤੂੰ ਮੈਨੂੰ ਦਵਿੰਦਰ ਸਿੰਘ, ਦਵਿੰਦਰ, ਗੱਲ ਦਾ ਜਵਾਬ ਦੇ।
ਪ੍ਰਿੰਸੀਪਲ ਜੋ
ਵਿੱਦਿਆ ਭਾਰਤੀ ਛੱਡ, ਵਿੱਦਿਆ ਭਾਰਤੀ ਛੱਡ, ਕੀ ਪੰਜਾਬ ਸਰਕਾਰ ਇਹ ਆਗਿਆ ਦਿੰਦੀ ਹੈ ਵੀ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਪੜ੍ਹਨੀ ਲਿਖਣੀ ਨਹੀਂ ਆਉਂਦੀ, ਉਹ ਹਿਮਾਚਲ ਤੋਂ ਲਿਆ ਕੇ ਬੰਦਾ ਬਿਠਾਤਾ? ਇਹ ਜਵਾਕ ਖੜੇ ਆ ਸਾਰੇ।
ਆ ਹੁਣ ਸੁਣੋ।
ਇੱਕ ਮਿੰਟ, ਇੱਕ ਮਿੰਟ।
ਆਨਸਰ ਸੁਣੋ ਉਹਦਾ।
ਯਾਰ ਖੜ ਜਾ ਇੱਕ ਮਿੰਟ। ਤੁਸੀਂ ਦੱਸੋ ਬਈ, ਤੁਹਾਨੂੰ ਪੰਜਾਬੀ ਬੋਲਣ ਦਿੰਦੇ ਆ? ਹੈਂ? 80% ਸਕੂਲ ਪਿੰਡਾਂ ਚੋਂ ਆਉਂਦੇ ਆ। ਤੁਸੀਂ ਸਾਡੀ ਐਸੀ ਜੜ ਪੱਟ ਰਹੇ ਹੋ, ਨਾਲੇ ਆਪਦੀ ਪੱਟ ਰਹੇ ਹੋ। ਖਾਂਦੇ ਹੋ ਪੰਜਾਬ ਦਾ, ਰਹਿੰਦੇ ਪੰਜਾਬ ਚੋਂ, ਪਰ ਪੰਜਾਬੀ ਬੋਲੀ ਦੇ ਕਿਉਂ ਨਹੀਂ ਹੋਏ? ਮੈਨੂੰ ਗੱਲ ਦਾ ਜਵਾਬ ਦਿਓ। ਇਹ ਝੂਠ ਬੋਲਦੇ ਜਵਾਕ, ਤੁਹਾਡੇ ਸਕੂਲ ਦੇ ਜਵਾਕ ਆ ਨਾ?
ਇੱਕ ਮਿੰਟ ਸੁਣੋ, ਮੈਂ ਪੰਜਾਬੀ 'ਚ ਗੱਲ ਕਰ ਰਿਹਾ।
ਹਾਂ।
ਠੀਕ ਹੈ।
ਤੂੰ ਇਹਨਾਂ ਦੇ ਆ ਦੇਖੀ, ਔਰ ਇਹ ਕਰ, ਨੇੜੇ ਕਰ ਯਾਰ, ਆ ਦੇਖ, ਆ ਪੰਜਾਬੀ ਚ ਆ?
ਨਹੀਂ, ਇਹ ਆਪਣਾ ਹਿੰਦੀ 'ਚ ਹੈ।
ਹਾਂ।
ਕਲੀਅਰਲੀ ਲਿਖਿਆ ਹੋਇਆ।
ਕਿਉਂ? ਕਿਉਂ? ਇਹ ਕਿਹੜਾ ਕਾਨੂੰਨ ਕਹਿੰਦਾ ਹੈ? ਇਹ ਕੀ ਭਾਰਤੀ ਜਿਹੜਾ ਮੰਨ ਲਾ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਉਹ ਕਹਿੰਦੀ ਹੈ? ਜਾਂ ਨੰਬਰ 2, ਕੀ ਇਹ ਜਿਹੜਾ ਮਦਰ ਲੈਂਗੁਏਜ ਐਕਟ ਬਣਿਆ 1967 ਦਾ, ਉਹ ਕਹਿੰਦਾ ਕਿ ਤੁਸੀਂ ਜਵਾਕਾਂ ਦੇ ਆ ਜਿਹੜਾ ਇੱਥੇ ਪੰਜਾਬੀ ਬੋਲਣ ਤੋਂ ਰੋਕੋ ਤੇ ਆ ਉੱਤੇ ਜਿਹੜਾ ਲਿਖੋ, ਜੇਬਾਂ ਦੇ ਉੱਤੇ ਲਾਓ ਸਟਿੱਕਰ, ਪੋਸਟਰ ਵਗੈਰਾ ਲਿਖੋ ਸਕੂਲ ਦਾ, ਉਹ ਹਿੰਦੀ 'ਚ ਲਿਖੋ? ਇਹ ਕਿਹੜਾ ਕਾਨੂੰਨ, ਕਿਹੜਾ ਸੰਵਿਧਾਨ ਕਹਿੰਦਾ?
ਦੇਖੋ, ਮੈਂ ਇੱਕ ਗੱਲ ਨਿਬੇੜੀ ਹੈ ਵੀ ਇਹ ਵਿੱਦਿਆ ਭਾਰਤੀ ਦਾ ਸਕੂਲ ਹੈ।
ਹਾਂ।
ਆਪਣਾ ਜੇ ਆਬਜੈਕਸ਼ਨ ਕੋਈ ਵੀ ਹੈ, ਆਪਾਂ ਤੁਸੀਂ ਰਿਟਨ ਦੇ ਵਿੱਚ ਅੱਜ ਤੁਸੀਂ 15 ਜਾਣੇ, ਅੱਜ ਆਪਾਂ 15 ਜਾਣੇ ਆਪਾਂ ਆਏ ਆ।
ਅਸੀਂ ਇਲੈਕਸ਼ਨ ਉਹ ਕੌਣ ਹੁੰਦੇ ਨੇ? ਵਿੱਦਿਆ ਭਾਰਤੀ ਕੌਣ ਹੁੰਦੀ ਆ ਸਾਡੇ ਜਵਾਕਾਂ ਨੂੰ ਤੇ ਹਿੰਦੀ ਤੇ ਸੰਸਕ੍ਰਿਤ ਥੋਪਣ ਵਾਲੀ?
ਨਹੀਂ, ਆਪਾਂ ਕਹਿੰਦੇ ਆ ਕਿ ਵਿੱਦਿਆ ਭਾਰਤੀ ਕੌਣ ਹੁੰਦੀ ਹੈ?
ਹਾਂ,
ਜਦੋਂ ਆਪਾਂ ਇੱਥੇ ਆਏ ਆ, ਮੇਰੇ ਤੋਂ ਜੇ ਤੁਸੀਂ ਕੋਈ ਜਵਾਬ ਮੰਗਦੇ ਹੋ
ਜੇ ਸਾਡੇ ਪਿੰਡਾਂ ਦੇ 80% ਜਵਾਕ ਪੜ੍ਹਦੇ ਤਾਂ ਸਕੂਲ ਚੱਲਦਾ।
ਮੇਰੇ ਤੋਂ, ਮੈਂ ਕਹਿੰਦਾ ਜੀ ਬਿਲਕੁਲ ਬਿਲਕੁਲ ਤਾਂ ਚੱਲਦਾ ਹੈ।
ਹਾਂ, 80% ਜਵਾਕ ਸਕੂਲਾਂ, ਤੁਹਾਡੇ ਕੋਲ 1400 ਦੇ ਕਰੀਬ ਜਵਾਕ ਹੋਣਾ।
ਜੇ ਆਪਾਂ ਉਹਦੀ ਕੋਈ ਐਕਸਪਲੇਨੇਸ਼ਨ ਚਾਹੁੰਦੇ ਆ, ਆਪਾਂ ਇੱਕ ਰਿਟਨ ਦਈਏ, ਆਪਾਂ ਵਿੱਦਿਆ ਭਾਰਤੀ ਨੂੰ ਭੇਜਾਂਗੇ ਵੀ ਭਾਈ ਇੱਥੇ ਇਹਦੇ ਵਿੱਚ ਸੰਵਿਧਾਨ ਚੇਂਜ ਕਰੋ।
ਹਾਂ, ਤੁਸੀਂ ਕਿੰਨੇ ਚਿਰ ਤੋਂ ਇਹ ਕਿੰਨੇ ਚਿਰ ਤੋਂ ਤੁਸੀਂ ਸੰਘ ਦੀਆਂ ਨੀਤੀਆਂ ਲਾਗੂ ਕਰ ਰਹੇ ਹੋ ਸਕੂਲ 'ਚ?
ਮੇਰੇ ਕੋਲ ਤਾਂ ਸੇਵਾ ਹੈਗੀ ਪਿਛਲੇ ਮਹੀਨੇ, ਪਿਛਲੇ ਸਾਲ ਮੇਰੇ ਕੋਲ ਇੱਕ ਸੇਵਾ ਹੈ।
ਹਾਂ, ਸੇਵਾ ਨਾ ਕਹੋ, ਇਹ ਪੰਜਾਬ ਦੀਆਂ ਜੜਾਂ ਵੱਢ ਰਹੇ ਹੋ, ਸੇਵਾ ਨਹੀਂ, ਇਹ ਜੜ ਵੱਢਣ ਵਾਲੀ ਗੱਲ ਹੈ।
ਸੁਣੋ ਮੇਰੀ ਗੱਲ, ਸੇਵਾ ਤੇ ਉਹਦੇ ਚ ਕੀ ਅੰਤਰ ਕੀ ਹੈ?
ਹਾਂ,
ਠੀਕ ਹੈ, ਮੇਰੇ ਕੋਲ ਇੱਕ ਸੇਵਾ ਹੈ ਔਰ ਮੈਂ ਸੇਵਾ ਦੇ ਪੱਧਰ ਤੇ ਇੱਥੇ ਕੰਮ ਕਰਦਾ, ਠੀਕ ਹੈ। ਮੇਰੇ ਕੋਲੇ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਨਾ ਮੈਂ ਇੱਥੋਂ ਕੋਈ ਤਨਖਾਹ ਲੈਣਾ।
ਅੱਛਾ, ਦੂਜੀ ਗੱਲ ਹੋਰ ਸੁਣ ਲਾ। ਆ ਉਹਨਾਂ ਫਲਾਣੀ ਟੀਚਰ ਆਇਆ ਯਾਰ, ਕਿਹੜੇ ਟੀਚਰ ਸੀ ਦੋ ਤਿੰਨ ਆ।
ਇੱਕ ਮਿੰਟ ਸੁਣੋ, ਦੂਜੀ ਗੱਲ, ਅਗਲੀ ਗੱਲ ਜੀ ਮੇਰੀ, ਮੇਰੇ ਕੋਲ ਪਹਿਲਾਂ ਪਿਛਲੇ ਦਾ
ਇੱਕ ਮਿੰਟ, ਆ ਸੁਣ ਲਾ, ਆ ਸੁਣ ਲਾ, ਖੜ ਜਾ।
ਪਰ ਇਹਦੀ ਓਕੇ ਆ
ਆਨਸਰ ਵੀ ਤਾਂ ਲੈ ਲਓ, ਪਹਿਲਾਂ ਪਿਛਲੇ ਦਾ ਆਨਸਰ ਤਾਂ ਲੈ ਲਓ।
ਯਾਰ ਅਸੀਂ ਕੀ ਸੁਣੀਏ ਦਵਿੰਦਰ, ਕੀ ਸੁਣੀਏ ਯਾਰ? ਕਿ ਕਾਹਦਾ ਲੱਗੇ? ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਮੈਨੂੰ ਸਿਰਫ, ਮੈਂ ਬਾਹਲੀਆਂ ਗੱਲਾਂ ਨਹੀਂ ਸੁਣਨੀਆਂ। ਆਹ ਤੇਰਾ ਪ੍ਰਿੰਸੀਪਲ ਹੈ, ਇਹਨੂੰ ਆ ਪੰਜਾਬੀ ਦੀ ਕਿਤਾਬ ਪੜ੍ਹਾ ਦੇ, ਮੈਨੂੰ ਤੇਰਾ ਆਨਸਰ ਆ ਗਿਆ, ਪੜ੍ਹਾ ਦੇ।
ਉਹ ਉਸੇ ਦਾ ਹੀ ਆਨਸਰ ਦਿੰਦਾ। ਸੀਬੀਐਸਈ ਕਹਿੰਦੀ ਹੈ ਵੀ ਜੇ ਇਹ, ਕਿਉਂਕਿ ਸੀਬੀਐਸਈ ਸਕੂਲ ਹੈ, ਸੀਬੀਐਸਈ ਕਹਿੰਦੀ ਹੈ ਪ੍ਰਿੰਸੀਪਲ ਦੇ ਨਾਲ ਜਿਹੜਾ ਵਾਈਸ ਪ੍ਰਿੰਸੀਪਲ ਹੈ, ਵਾਈਸ ਪ੍ਰਿੰਸੀਪਲ ਹੈ, ਉਹ ਹਮੇਸ਼ਾ ਉਹ ਪੰਜਾਬੀ ਆਉਣੀ ਚਾਹੀਦੀ ਹੈ, ਉਹਨੂੰ ਪੰਜਾਬੀ ਆਉਣੀ ਚਾਹੀਦੀ ਹੈ।
ਜਾਂ ਮੈਂ ਤਾਂ ਤੈਨੂੰ ਸੀਬੀਐਸਈ ਕਹਿੰਦੀ ਹੈ, ਆਈਸੀਐਸਈ ਕਹਿੰਦੀ ਹੈ, ਤੇਰੀ ਵਿੱਦਿਆ ਭਾਰਤੀ ਕਹਿੰਦੀ ਹੈ, ਮੈਨੂੰ ਇਹ ਗੱਲ ਦਾ ਜਵਾਬ ਦੇ। ਆਹ ਸਾਡੇ ਪੰਜਾਬੀ ਬੋਲਣ ਵਾਲੇ ਜਵਾਕ ਆ, ਸਾਡੀ ਮਾਂ ਬੋਲੀ ਪੰਜਾਬੀ ਹੈ। ਤੇਰੇ ਪ੍ਰਿੰਸੀਪਲ ਤੂੰ ਹਿਮਾਚਲ ਤੋਂ ਲਾਇਆ,
ਵਾਈਸ ਪ੍ਰਿੰਸੀਪਲ ਨਹੀਂ, ਮੈਂ ਨਹੀਂ ਲਾਇਆ, ਗਲਤ ਗੱਲ ਹੈ, ਇਹ ਵਿੱਦਿਆ ਭਾਰਤੀ ਨੇ ਲਾਇਆ।
ਕਿਹਨੇ ਲਾਇਆ? ਫਿਰ ਤੂੰ ਇਹਦੀ ਕਿਉਂ ਤਰਫਦਾਰੀ ਕਰ ਰਿਹਾ?
ਉਹ ਮੈਂ ਕੋਈ ਤਰਫਦਾਰੀ ਨਹੀਂ ਕਰ ਰਿਹਾ, ਮੈਂ ਆਪਾਂ ਸੱਚਾਈ ਦੀ ਗੱਲ ਕਰਦੇ ਹਾਂ, ਸੱਚਾਈ ਦੀ ਗੱਲ ਕਰੋ।
ਹਾਂ, ਸੱਚਾਈ ਦੱਸ ਨਾ, ਦੱਸ ਕੀ ਸੱਚਾਈ ਹੈ, ਦੱਸ।
ਫਿਰ ਦੱਸੀ ਤਾਂ ਜਾਂਦਾ ਮੈਂ, ਸੀਬੀਐਸਈ ਇਹ ਗੱਲ ਕਹਿੰਦੀ ਹੈ,
ਤੁਸੀਂ ਚਾਰ ਟੀਚਰ ਹਿਮਾਚਲ 'ਚ ਰੱਖੇ, ਅਕਸ਼ੇ ਕੌਣ ਹੈ, ਗੌਤਮ ਕੌਣ ਹੈ,
ਸੀਬੀਐਸਈ ਕਹਿੰਦੀ ਹੈ,
ਫੜੀ ਮਾੜਾ ਜਿਹਾ ਫੜੀ,
ਬੁਲਾ ਉਹਨਾਂ ਨੂੰ ਵੀ।
ਤੁਸੀਂ ਸਮਝੋ ਮੇਰੀ ਗੱਲ,
ਮੈਂ ਬੰਦ ਕਰ ਦੇ।
ਹਾਂ,
ਸੀਬੀਐਸਈ ਇਹ ਗੱਲ ਕਹਿੰਦੀ ਹੈ ਵੀ ਜੇ ਪ੍ਰਿੰਸੀਪਲ ਨੂੰ ਮੰਨ ਲਓ ਪੰਜਾਬੀ ਲੈਂਗੁਏਜ ਨਹੀਂ ਆਉਂਦੀ, ਪਰ ਉਹਦੇ ਵਾਈਸ ਪ੍ਰਿੰਸੀਪਲ ਨੂੰ ਆਉਣੀ ਚਾਹੀਦੀ ਹੈ।
ਇਹ ਬਰਦਾਸ਼ਤ ਨਹੀਂ ਹੋਣੀਆਂ ਦਵਿੰਦਰ ਸਿੰਘ ਗੱਲਾਂ। ਇਹ ਬਹੁਤ ਅਸੀਂ ਕਦੇ ਕਦੇ ਕਿਸੇ ਤਰੀਕੇ ਨਾਲ, ਕਦੇ ਕਿਸੇ ਤਰੀਕੇ ਨਾਲ ਅਸੀਂ ਤੁਸੀਂ ਪੰਜਾਬ ਨੂੰ ਮਾਰ ਰਹੇ ਹੋ। ਤੁਸੀਂ ਆਰਐਸਐਸ ਦੀ ਪਾਲਿਸੀ ਲਾਗੂ ਕਰਦੇ ਆ, ਆਰਐਸਐਸ ਦੀ ਆਈਡੀਓਲੋਜੀ ਕੀ ਹੈ ਦੱਸ?
ਬਿਲਕੁਲ ਗਲਤ ਮੈਂ ਬਿਲਕੁਲ ਗਲਤ ਗੱਲ ਹੈ, ਨਾ ਤਾਂ ਮੈਂ ਕੋਈ ਆਈਡੀਓਲੋਜੀ ਦੀ ਗੱਲ ਕੀਤੀ ਹੈ, ਨਾ ਮੈਂ
ਫਿਰ ਜੇ ਆਈਡੀਓਲੋਜੀ ਦੀ ਗੱਲ ਨਹੀਂ, ਜੇ ਆਈਡੀਓਲੋਜੀ ਦੀ ਗੱਲ ਨਹੀਂ, ਗੋਲਵਾਲਕਰ ਦੀ ਫੋਟੋ ਕਿਉਂ ਆ? ਹੈਡਗੇਵਾਰ ਵਰਗੀ ਇਹਦੀ ਹੈਡਗੇਵਾਰ ਦੀ ਫੋਟੋ ਕਿਉਂ ਆ?
ਇਹ ਉਹਨਾਂ ਦਾ ਸਕੂਲ ਹੈ, ਇਹ ਉਹਨਾਂ ਦਾ ਸਕੂਲ ਹੈ।
ਤੇ ਤੂੰ ਕੌਣ ਆ ਦਾ ਬੰਦਾ ਬੁਲਾ?
ਕਹਿੰਦਾ ਉਹਨਾਂ ਦਾ, ਆਪਾਂ ਤਾਂ ਉਹਨਾਂ ਦਾ ਜੇ ਬੰਦਾ ਬੁਲਾਉਣਾ ਹੈ ਤਾਂ ਆਪਾਂ ਉਹਨਾਂ ਨੂੰ ਆਪਾਂ ਇੱਕ ਰਿਟਨ ਦੇਵਾਂਗੇ।
ਨਹੀਂ, ਇਹ ਕਮੇਟੀ ਨੇ ਬੁਲਾਇਆ ਬਾਈ ਜੀ। ਜਿਹੜੀ ਕਮੇਟੀ ਆ ਸਕੂਲ ਦੀ ਬਣੀ ਹੋਈ, ਉਹਨਾਂ ਨੇ ਬਿਠਾਇਆ ਗਿਆ।
ਹਾਂ
ਇਹ ਆਪ ਦੀ ਹਿਮਾਚਲ ਤੋਂ ਥੋੜਾ
ਹਾਂ, ਕਿਵੇਂ ਆ ਗਿਆ ਇਹ?
ਇਹ ਉਹ ਜਿਹੜੇ ਵਿੱਦਿਆ ਭਾਰਤੀ ਨੇ
ਕਿਵੇਂ ਆ ਗਿਆ ਫਿਰ?
ਗੱਲ
ਬਿਠਾਇਆ ਨਾ,
ਫਿਰ ਇੱਕ ਗੱਲ
ਸੁਣਾ, ਗੱਲ
ਇੱਕ
ਹੋਰ ਦੇਖੋ ਜੀ।
ਦਵਿੰਦਰ ਸਿੰਘ, ਗੱਲ ਸੁਣ ਲਾ, ਸੁਣ ਲਾ, ਤੁਸੀਂ ਵੀ ਸੁਣ ਲਓ ਸਾਰੇ ਯਾਰ।
ਮਿੰਟ ਸੁਣੋ, ਵਿੱਦਿਆ ਭਾਰਤੀ ਨੇ ਬਿਠਾਇਆ ਨਾ,
2016 ਦੇ ਵਿੱਚ ਇਸੇ ਸਕੂਲ 'ਚ 4 ਸਾਲ ਦੇ ਬੱਚੇ ਨਾਲ ਬਦਫੈਲੀ ਹੋਈ ਸੀ। ਇਹੀ ਬੰਦਿਆਂ ਨੇ, ਆ ਜਿਹੜੀਆਂ ਬੈਠੇ ਸਾਰੇ ਆ ਇਸੇ ਸ਼ਹਿਰ ਦੇ ਬੰਦਿਆਂ ਨੇ ਉਹ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਇੱਥੇ ਸਕੂਲ ਬੰਦ ਕੀਤਾ ਸੀ, ਬਾਬਾ ਹਰਦੀਪ ਤੇ ਸੁਖਬੀਰ ਫੂਲ ਮੇਰੇ ਨਾਲ ਸੀ। ਫੇਰ ਜਾ ਕੇ ਉਹਦੇ FIR ਦਰਜ ਕਰਾਈ, ਫਿਰ ਉਹ ਬੰਦਾ ਫੜਾਇਆ।
ਤੁਸੀਂ, ਮੈਂ ਤਾਂ ਤੁਹਾਡੇ ਤੇ ਹੈਰਾਨ ਆ, ਤੁਸੀਂ ਇੰਨਾ ਕੁ ਸਕੂਲਾਂ ਤੁਹਾਡੇ ਨਾਲ ਕਰੀ ਜਾਂਦੇ ਆ, ਤੁਸੀਂ ਚੁੱਪ ਹੋ ਯਾਰ। ਚਲੋ ਜਵਾਕ ਘਰੋਂ ਦਾ ਘੱਟੋ ਘੱਟ ਘਰ ਦੇ ਦਾ ਨਾਲ ਲੈ ਕੇ ਆਓ, ਘਰ ਦੇ ਦਾ ਜਾ ਕੇ ਦੱਸੋ ਵੀ ਹਾਲਾਤ ਆ ਬਣੇ ਹੋਏ ਨੇ। ਆਹ ਦੇਖੋ, ਅਗਲੀ ਗੱਲ ਦੇਖ ਲਓ ਇਹਨਾਂ ਦੀ। ਆਹ ਚਿੱਟੀ ਸ਼ਰਟ, ਖਾਕੀ ਪੈਂਟ, ਇਹ ਟੀਚਰਾਂ ਨੂੰ ਕਿਹਾ ਗਿਆ। ਇਹ ਚਿੱਟੀ ਸ਼ਰਟ ਤੇ ਖਾਕੀ ਪੈਂਟ, ਇਹ ਵੀ ਆਰਐਸਐਸ ਦੀ ਵਰਦੀ ਹੈ।
ਨਹੀਂ, ਆਪਾਂ ਇਹਨੂੰ ਦੇਖੋ, ਆਪਾਂ ਇਹਨੂੰ ਵਰਦੀ ਆਪਾਂ ਆਰਐਸਐਸ ਦੀ ਕਹਿ ਲਿਆ।
ਹਾਂ ਹਾਂ, ਉਹਨੇ ਹੋਰ ਦੱਸ ਦਿਓ।
ਹੁਣ ਤੱਕ ਮੈਂ ਆਪ ਸਰਕਾਰੀ ਸਕੂਲ 'ਚ ਪੜ੍ਹਿਆ, ਉੱਥੇ ਵੀ ਇਹ ਡਰੈਸ ਲੱਗੀ ਰਹੀ ਹੈ।
ਤੂੰ ਮੈਨੂੰ ਦਵਿੰਦਰ ਇੱਕ ਗੱਲ ਦੱਸ ਦੇ, ਇੱਕ ਵੀ ਗੱਲ ਤੇਰੇ ਦਫ਼ਤਰ 'ਚ ਸਭ ਤੋਂ ਵੱਡਾ ਸਬੂਤ ਹੈ ਇਹਨਾਂ ਬੰਦਿਆਂ ਦੀਆਂ ਫੋਟੋਆਂ।
ਮੈਂ ਸਰਕਾਰੀ ਸਕੂਲ 'ਚ ਪੜ੍ਹਿਆ, ਮੈਂ ਸਰਕਾਰੀ ਸਕੂਲ 'ਚ ਪੜ੍ਹਿਆ।
ਹਿਮਾਚਲ ਤੋਂ ਬੰਦਾ ਲੱਗਿਆ ਹੋਇਆ, ਠੀਕ ਹੈ, ਇਹਨੂੰ ਪੰਜਾਬੀ ਤੱਕ ਬੋਲਣੀ ਨਹੀਂ ਆਉਂਦੀ, ਪੰਜਾਬੀ ਲਿਖਣੀ ਪੜ੍ਹਨੀ ਨਹੀਂ ਆਉਂਦੀ, ਤੂੰ ਪ੍ਰਿੰਸੀਪਲ ਲਾਈ ਬੈਠੇ ਹੋ ਤੁਸੀਂ ਤੇ ਪੈਸਾ ਕਿਹਦਾ ਲੁੱਟ ਰਹੇ ਹੋ ਸਾਡੇ ਪਿੰਡਾਂ ਦੇ ਜਵਾਕਾਂ ਤੋਂ?
ਨਹੀਂ, ਮੈਂ ਸਰਕਾਰੀ ਸਕੂਲ 'ਚ ਪੜ੍ਹਿਆ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਨਹੀਂ ਲਾਈ ਬੈਠਾ। ਫੇਰ ਆਪਾਂ ਉਹੀ ਗੱਲ, ਵਿੱਦਿਆ ਭਾਰਤੀ ਜੋ ਗਾਈਡਲਾਈਨ ਦਊ, ਜੇ ਉਹਨਾਂ ਦਾ ਸਕੂਲ ਹੈ, ਉਹ ਕਿਸੇ ਨੂੰ ਵੀ ਪ੍ਰਿੰਸੀਪਲ ਭੇਜ, ਚਾਹੇ ਕੇਰਲਾ ਤੋਂ ਭੇਜ ਦੇਣ, ਸਾਡਾ ਤਾਂ ਕੋਈ ਰੋਲ ਨਹੀਂ ਉਹਦੇ 'ਚ। ਪਹਿਲੀ ਗੱਲ। ਦੂਜੀ ਗੱਲ,
ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਉਹਦਾ ਭੇਜ ਦੇਣਗੇ।
ਆਪਾਂ ਫਿਰ ਆਪਾਂ ਰਿਟਨ ਲਿਖ ਕੇ ਦਿਓ, ਆਪਾਂ ਭੇਜੋ, ਆਪਾਂ ਲਿਖ ਕੇ, ਆਪਾਂ ਰਿਟਨ ਲਿਖ ਕੇ ਭੇਜੋ।
ਹਾਂ, ਕਿਉਂ ਦੇ ਕੇ ਯਾਰ ਆ ਜਵਾਕ ਝੂਠ ਬੋਲਦੇ ਆ। ਸੱਦ ਤੇਰੇ ਸਕੂਲ 'ਚ 1300 ਜਵਾਕ ਪੜ੍ਹਦਾ, 1400, ਸੱਦ ਸਾਰਾ ਜਵਾਕ।
ਨਹੀਂ, ਆਪਾਂ ਬੱਚਾ ਬੁਲਾ ਕੇ ਕਹਿੰਦੇ ਬੱਚਾ, ਆਪਾਂ ਬੱਚਾ ਥੋੜੀ, ਆਪਾਂ ਇਹ ਹੈਗਾ ਕਿ ਉਹਨਾਂ
ਜਵਾਕ ਹਮੇਸ਼ਾ ਟੀਚਰ ਦੀ ਘੇ ਮੰਨਦੇ ਹੁੰਦੇ ਆ, ਠੀਕ ਹੈ।
ਮੰਨਦੇ ਆ, ਠੀਕ ਹੈ,
ਪਰ ਇਹ ਦੇਖ ਲੈ ਇਹਨਾਂ ਦਾ ਜਿਗਰਾ, ਇਹਨਾਂ ਨੇ ਆਪਣੀ ਬੋਲੀ ਨੂੰ ਵੀ ਅੱਜ ਸਾਹਮਣੇ ਖੜ ਕੇ ਨਾ ਆ ਕੇ ਆਹ ਖੜੇ ਆ।
ਖੜੇ ਬਿਲਕੁਲ।
ਹੋ ਸਕਦਾ ਕੱਲ ਨੂੰ ਤੁਸੀਂ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਕਰੋ।
ਆ ਮੈਂ ਆ ਬੱਚੇ ਨੂੰ ਮੈਂ ਬਾਹਰ ਮਿਲ ਕੇ ਗਿਆ ਆ ਹੁਣ, ਬੇਟਾ ਕੀ ਗੱਲ ਹੋਈ ਆਪਣੀ, ਚੱਲ ਤੂੰ ਦੱਸ, ਆਪਣੇ ਆਪ ਹੀ ਦੱਸ
ਆਪਾਂ ਇਹ ਗੱਲ ਹੋਈ ਵੀ ਜਿਹੜੀ ਗੱਲ ਗੁੱਸਾ ਹੋ ਗਈ ਗੱਲ ਦਾ, ਇਹ ਤਾਂ ਫਿਰ ਜਿਹੜੀ ਗੱਲ ਆਹ ਸਰ ਕਰਦੇ ਆ ਉਹ ਗੱਲ ਵੱਖ ਹੈ ਜੀ, ਉਹ ਗੱਲ ਵੱਖ ਨਹੀਂ ਸੀਗੀ ਜੀ।
ਪੁੱਤ। ਫਿਰ ਇੱਕ ਮਿੰਟ ਸੁਣ, ਜਿਹੜੀ ਗੱਲ ਮੇਰੇ ਨਾਲ ਹੋਈ ਹੈ ਪਹਿਲਾਂ ਉਹ ਦੱਸ, ਪਹਿਲਾਂ ਉਹ ਗੱਲ ਸੁਣ ਮੇਰੀ।
ਆ ਵੀ ਹਿੰਦੀ, ਆ ਵੀ ਹਿੰਦੀ, ਪ੍ਰਿੰਸੀਪਲ ਵੀ ਹਿੰਦੀ, ਜਿਹੜਾ ਪੰਜਾਬੀ ਬੋਲਦਾ ਨਹੀਂ।
ਆਪਾਂ ਗੱਲ ਕੀਤੀ ਸੀ ਕਿ ਦੇਖੋ
ਪਰ ਮਾਂ ਬੋਲੀ ਦਾ ਤਾਂ ਉਹ ਹੋ ਗਿਆ ਸੀ
ਹਾਂ,
ਲਾਈਫ ਦੇ
ਸਟੇਟ ਦੇ ਵਿੱਚ ਅਸੀਂ ਕਰਵਾਉਣੀ ਹੈ।
ਆਪਾਂ ਗੱਲ ਕਰੀ, ਆਪਾਂ ਟੀਚਰਸ ਬਾਰੇ ਗੱਲ ਕਰੀ ਸੀ। ਹਾਂਜੀ,
ਵਿੱਚ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ, ਠੀਕ ਹੈ।
ਸਾਰਾ ਕੁਝ ਹੀ ਆਉਂਦਾ ਜੀ।
ਜੇ ਇਹਨਾਂ
ਇਹਨਾਂ ਇੱਧਰ ਗੱਲਾਂ ਨਾਲ ਜਾ ਯਾਰ, ਆਪਾਂ ਦੁੱਖ ਸੁੱਖ ਦੂਜੀਆਂ ਗੱਲਾਂ ਨਾਲ ਜਾਓ, ਆਪਾਂ ਗੱਲ ਇੱਥੇ ਰੱਖਣੀ ਆ।
ਨੂੰ ਵੀ ਇਹ ਗੱਲ ਕੀਤੀ ਹੈ, ਮੈਂ ਇਹਨਾਂ ਨੂੰ ਵੀ ਗੱਲ ਕੀਤੀ ਹੈ, ਜੇ ਤੁਸੀਂ ਸਕੂਲ
ਹੁਣ ਮੇਰੀ ਗੱਲ, ਇੱਕ ਮਿੰਟ ਬਾਈ ਜੀ, ਗੱਲ ਸੁਣੋ ਤੁਸੀਂ।
ਇੱਕ ਮਿੰਟ ਚੁੱਪ
ਆਹ ਇਨਸਾਨ
ਛੱਡ ਕੇ ਜਾ ਰਹੇ ਹੋ,
ਮਾਂ ਭਾਸ਼ਾ ਦੀ ਗੱਲ ਕਰ ਰਹੇ ਜੀ,
ਬੈਠਾ, ਇਹ ਇਨਸਾਨ ਬੈਠਾ ਨਾ,
ਤੁਸੀਂ ਸਕੂਲ ਛੱਡ ਕੇ ਜਾ ਰਹੇ ਹੋ
ਵੀਰੇ, ਇੱਕ ਮਿੰਟ,
ਇੱਕ ਆ ਬੈਠਾ।
ਤਾਂ
ਮੈਂ ਫੜ ਕੇ
ਚਲੋ ਮੇਰੀ ਸੁਣ ਲਓ, ਇਹਨਾਂ ਦੀ ਪੋਤੀ ਪੜ੍ਹਦੀ ਹੈ ਤੁਹਾਡੀ, ਇਹਨਾਂ ਦਾ ਪੋਤਾ ਪੜ੍ਹਦਾ ਹੈ।
ਪੋਤਾ
ਇਹ ਆਪ ਖੁਦ ਇੱਕ ਟੀਚਰ ਰਹੇ ਨੇ,
ਇੱਧਰ।
हाँ जी।
ਠੀਕ ਹੈ, ਰਿਟਾਇਰ ਹੋਏ ਨੇ। ਇਹਨਾਂ ਨੂੰ ਤੁਸੀਂ, ਇਹਨਾਂ ਦੇ ਪੁੱਤ ਨੂੰ ਤੁਸੀਂ ਆਪਣੀ ਜ਼ਬਾਨੀ ਦੱਸੋ ਜੀ।
ਸੰਸਕ੍ਰਿਤ ਪ੍ਰਤੀ ਮੈਂ ਦੋ ਵਾਰੀ ਕਹਿ ਕੇ ਗਿਆ, ਮੈਂ ਕਿਹਾ ਜੀ ਅਸੀਂ ਲੈਣੀ ਨਹੀਂ ਸੰਸਕ੍ਰਿਤ। ਮੈਂ ਕਿਹਾ ਜੀ ਤੁਸੀਂ ਇਹਦਾ ਆਪਸ਼ਨ ਆ ਤਾਂ ਮੈਂ ਕਿਹਾ ਇਹਨੂੰ ਰਹਿਣ ਦੇ ਦਿਓ।
नहीं, मेरे से भी सर ऐसी कोई बात, मेरे से भी कोई बात नहीं इस बारे में।
ਕਹਿੰਦੇ ਜੀ ਫਿਫਥ ਵਿੱਚ ਕਰ ਦਾਂਗੇ, ਪਰ ਫਿਫਥ ਵਿੱਚ ਫਿਰ ਸੰਸਕ੍ਰਿਤ ਹੀ ਹੈ।
नहीं, मेरे से
ਅਸੀਂ ਸੰਸਕ੍ਰਿਤ ਨੂੰ ਬਿਲਕੁਲ ਵੀ ਉਸ ਲਾਈਕ ਨਹੀਂ ਕਰਦੇ ਹਾਂ।
डीपी साहब, मेरे से ऐसी कोई
ਮੈਨੂੰ ਐ ਨਹੀਂ ਗੱਲ
ਤੁਸੀਂ
बात नहीं हुई।
ਆ ਵੀ ਸਾਡੇ
ਪੰਜਾਬੀ ਨੂੰ ਮਾਰੀ ਜਾਂਦੇ ਹੋ, ਸੰਸਕ੍ਰਿਤ ਨੂੰ ਪੜ੍ਹਾਉਣੇ ਆ।
नहीं नहीं,
ਸਿੱਖਾਂ ਦੇ ਬੱਚਿਆਂ ਨੂੰ
ਇਹ
ਪੰਜਾਬੀ ਅੱਜ ਵੀ
ਸੰਸਕ੍ਰਿਤ ਲੈਣਾ ਕੀ ਹੈ?
ਤੁਹਾਡੀ ਪੰਜਾਬ ਬੋਲੀ ਪ੍ਰਤੀ ਜਾਂ ਪੰਜਾਬ ਪ੍ਰਤੀ ਤੁਹਾਡੀ ਇਹ ਇਮਾਨਦਾਰੀ ਹੈ?
ਸਕੂਲ 'ਚ ਅੱਜ ਵੀ ਪੰਜਾਬੀ ਦਾ ਸਬਜੈਕਟ ਹੈ, ਪੰਜਾਬੀ ਦਾ ਸਕੂਲ ਸਬਜੈਕਟ ਅੱਜ ਵੀ ਸਕੂਲ 'ਚ ਹੈ,
ਕੰਪਲਸਰੀ ਹੈ, ਮੈਂਡੇਟਰੀ ਹੈ ਜੀ।
ਮੈਂ ਕਹਿੰਦਾ ਉਹ ਤਾਂ
ਉਹ
ਕੰਪਲਸਰੀ ਹੈ, ਮੈਂਡੇਟਰੀ
ਕੰਪਲਸਰੀ ਹੋਊਗਾ।
ਤਾਂ ਰੱਖਣੀ ਪਊ ਤੁਹਾਨੂੰ, ਪਰ ਦੂਜੇ ਪਾਸੇ।
ਹੈ। ਬਸ ਫਿਰ ਆਪਾਂ ਇਹ ਗੱਲ ਨਹੀਂ ਨਾ ਕਹਿ ਸਕਦੇ ਕਿ ਤੁਸੀਂ ਪੰਜਾਬੀ ਨੂੰ ਮਾਰੀ ਜਾਂਦੇ ਹੋ, ਇਹ ਗੱਲ ਨਹੀਂ ਨਾ ਕਹਿ ਸਕਦੇ ਆਪਾਂ ਕਿਵੇਂ ਮਾਰੀ ਜਾਂਦੇ
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਥੇ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ। ਤੁਹਾਨੂੰ ਬਾਈ ਪੰਜਾਬੀ ਬੋਲਣ ਤੇ ਰੋਕਿਆ ਜਾਂਦਾ?
ਇਹ ਚੱਕਰ ਸਰ ਉਹ ਕਿਹਾ ਵੀ ਜੈ ਹਿੰਦ ਕਹਿਣਾ।
ਜਵਾਬ ਦੇ।
ਨਹੀਂ?
ਦੇ ਜਵਾਬ।
ਕੀ ਕਿਹਾ, ਕੀ ਕਿਹਾ? ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ, ਜੈ ਹਿੰਦ ਕਹਿਣਾ ਇਹਨਾਂ ਨੇ ਕਿਹਾ।
ਪੁੱਤ, ਜੈ ਹਿੰਦ ਕਹਿਣਾ, ਜੈ ਹਿੰਦ ਤਾਂ ਪੰਜਾਬੀ ਦਾ ਵੀ ਲਫ਼ਜ਼ ਹੈ।
ਆਪਾਂ ਇਹ ਕਹਿਣੀ ਸਤਿ
ਅਸੀਂ ਤੁਸੀਂ ਇੱਕ ਮਿੰਟ, ਇੱਕ ਮਿੰਟ। ਸਵੇਰੇ ਜਿਹੜੀ ਧਾਰਨਾ ਪੜਾਉਂਦੇ ਆ, ਸੰਸਕ੍ਰਿਤ ਚ ਪੜਾਉਂਦੇ ਆ, ਤੁਹਾਨੂੰ ਪਤਾ ਸੰਸਕ੍ਰਿਤ ਕੀ ਹੈ ਹੁੰਦੀ ਆ? ਪ੍ਰੇਅਰ ਚ, ਪ੍ਰੇਅਰ ਦੇ ਵਿੱਚ ਧਾਰਨਾ।
1980, 1947, ਪਤਾ ਨਹੀਂ ਕੀ ਕਹਿੰਦਾ, ਸਮਝ ਨਹੀਂ ਆਉਂਦਾ ਕੋਈ।
ਨਹੀਂ, ਤੁਸੀਂ ਜਦੋਂ ਪ੍ਰੇਅਰ ਦੇ ਵਿੱਚ ਆਪਾਂ ਜਪਜੀ ਸਾਹਿਬ ਦਾ ਵੀ ਪਾਠ ਕਰਦੇ ਆ, ਕਰਦੇ ਕਿ ਨਹੀਂ ਕਰਦੇ?
ਉਹ ਆਪਾਂ ਮੰਨਦੇ
ਉਹ ਕਿੱਥੋਂ ਆਉਂਦਾ?
ਨਹੀਂ ਨਹੀਂ, ਸੰਸਕ੍ਰਿਤ ਯਾਰ, ਤੂੰ ਦਵਿੰਦਰ ਗੱਲ ਦਾ ਜਵਾਬ ਦੇ। ਤੂੰ ਮੈਨੂੰ ਦੱਸ, ਤੁਸੀਂ ਆ ਬੈਠਾ ਨਾ ਬੰਦਾ, ਇਹਦਾ ਪੋਤਾ ਪੜਦਾ ਹੈ ਸੰਸਾਰ ਦਾ।
ਪੋਤਾ ਪੋਤੀ ਮੇਰੇ ਪੜ੍ਹਦੇ ਇੱਥੇ।
ਇਹਨਾਂ ਨੇ ਪੜਦੇ ਆ।
ਪੋਤਾ ਪੋਤੀ ਮੇਰੇ ਵੀ ਇੱਥੇ ਲੱਗੇ।
ਇਹਨਾਂ ਨੂੰ ਤੁਸੀਂ ਜਬਰੀ ਕਹਿ ਰਹੇ ਹੋ ਸੰਸਕ੍ਰਿਤ ਲਾਓ।
ਇਹ ਬਿਲਕੁਲ ਗਲਤ ਗੱਲ।
ਆਹ ਦੱਸੋ।
ਜ਼ਬਰਦਸਤੀ ਕਹਿ ਰਹੇ ਆ।
ਮੈਂ ਦੋ ਵਾਰ ਕਹਿ ਕੇ ਬੱਚੇ ਨੂੰ ਡਰਾਇੰਗ
ਮੇਰੀ ਗੱਲ ਸੁਣੋ ਮੈਂ ਤਿੰਨ ਵਾਰੀ ਆਇਆ।
ਆਹ ਦੇਖ ਲੈ। ਆਹ ਸੁਣ ਲੈ।
ਮੈਂ ਦਵਿੰਦਰ ਜੀ, ਮੇਰੀ ਗੱਲ ਸੁਣੋ, ਮੈਨੂੰ ਝੂਠਾ ਨਾ ਕਰਾਓ ਤੁਸੀਂ, ਮੇਰਾ ਇੱਕ ਵਾਰ ਦਾ ਗਲਾ ਦੁਖਦਾ। ਮੈਂ ਊਸ਼ਾ ਮੈਡਮ ਨੂੰ ਬੁਲਾ ਲਓ, ਊਸ਼ਾ ਮੈਡਮ ਨੂੰ ਮੈਂ ਕਿਹਾ, ਉਹ ਕਹਿੰਦੇ ਵੀ ਤੁਸੀਂ ਇਹਨੂੰ ਕਿਉਂ ਰੋਕਦੇ ਸੰਸਕ੍ਰਿਤ ਤੋਂ, ਵੀ ਬੱਚਾ ਤਾਂ ਕੱਲ ਨੂੰ ਫਿਰ ਉਹ ਹੋਰ ਵੀ ਕਹੂਗਾ। ਮੈਂ ਕਿਹਾ ਨਹੀਂ ਮੈਮ, ਅਸੀਂ ਸੰਸਕ੍ਰਿਤ ਬਿਲਕੁਲ ਵੀ ਨਹੀਂ ਪੜ੍ਹਨੀ। ਨਾ ਹੀ ਮੈਂ ਬੱਚੇ ਨੂੰ ਕਹਿੰਦਾ, ਮੈਂ ਕਿਹਾ ਫੇਰ ਹੁੰਦਾ ਤਾਂ ਹੋ ਜਾ, ਪਰ ਸੰਸਕ੍ਰਿਤ ਨਹੀਂ ਪੜ੍ਹਨੀ।
ਤੁਸੀਂ ਇੱਕ ਮਿੰਟ ਸੁਣੋ, ਤੁਹਾਡੀ ਗੱਲ ਦਾ ਹੀ ਮੈਂ ਆਨਸਰ ਦਿੰਦਾ।
ਊਸ਼ਾ ਮੈਡਮ ਨੂੰ ਪੁੱਛ ਲਓ।
ਕੋਈ ਨਹੀਂ, ਬੁਲਾ ਲੈਂਦੇ ਊਸ਼ਾ ਮੈਡਮ ਨੂੰ ਵੀ। ਦੇਖੋ, ਜੇ ਕੋਈ ਕਹਿ ਗਿਆ ਜੇ ਕੋਈ ਕਹਿ ਗਿਆ ਸੀ, ਦੇਖੋ ਮੇਰਾ ਇੱਕ ਸੁਝਾਅ ਹੈ।
ਮੈਂ ਸੰਸਕ੍ਰਿਤ ਤਿੰਨ ਵਾਰ ਆਇਆ ਮੈਂ ਉਹਨਾਂ ਕੋਲ।
ਮੈਂ ਯਾਰ ਮੈਂ ਹੈਰਾਨ ਆ ਯਾਰ, ਬੰਦਾ ਕਿਸੇ ਗੱਲ ਤੇ ਨਹੀਂ ਆਉਂਦਾ। ਪ੍ਰਿੰਸੀਪਲ ਕੋਲੇ ਜਵਾਕ ਅਰਜੀ ਲੈ ਕੇ ਆਉਂਦਾ ਹੈ ਛੁੱਟੀ ਮਾਫੀ ਦੀ, ਇਹ ਕਹਿੰਦਾ ਮੈਨੂੰ ਪੰਜਾਬੀ ਆਉਂਦੀ ਨਹੀਂ।
ਦੇਖੋ, ਤੁਸੀਂ
ਸਾਡੇ ਕੋਲੇ
ਤੇ ਬੰਦਾ ਜਾਊ ਕਿੱਥੇ, ਜਵਾਕ ਜਾਊ ਕਿੱਥੇ?
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂ, ਆਪਾਂ ਕਹੀਏ ਵੀ ਮੈਂ ਆਪਦੇ ਬੱਚੇ
ਪਹਿਲਾਂ ਗੱਲ ਤਾਂ ਸੁਣੋ। ਮੇਰੀ ਗੱਲ ਤਾਂ ਸੁਣੋ, ਤੁਸੀਂ ਸੰਸਕ੍ਰਿਤ ਪੜ੍ਹਾਈ ਚੱਲੋ, ਜੋ ਸ਼ਲੋਕ ਵੀ ਪੜ੍ਹਾਓ, ਜੇ ਸੰਸਕ੍ਰਿਤ ਸਾਡੇ ਕੰਮ ਨਹੀਂ ਆਉਣੀ, ਪਰ ਉਹਦੇ ਬਦਲੇ ਦੇ ਵਿੱਚ ਡਰਾਇੰਗ ਨੇ ਕੰਮ ਆਉਣਾ ਹੈ।
ਮੈਂ ਕਹਿੰਦਾ
ਤੁਸੀਂ ਡਰਾਇੰਗ ਕਿਉਂ ਨਹੀਂ ਲਵਾਉਂਦੇ ਉਸ ਥਾਂ?
ਮਾਸਟਰ ਜੀ, ਸੰਸਕ੍ਰਿਤ ਵੀ ਜਿਹੜੀ ਆਈਡੀਓਲੋਜੀ ਆ
ਜੇ ਆਪਾਂ ਨੂੰ ਹੈ ਤਾਂ ਤੁਸੀਂ ਲਵਾ ਸਕਦੇ ਹੋ। ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਦਿੰਦੇ ਇਹ ਗੱਲ ਆਪਦੀ।
ਉਹ ਇੱਕ ਦੇਸ਼ ਇੱਕ ਬੋਲੀ ਦੀ ਗੱਲ ਕਰਦੇ ਆ ਨਾ, ਉਹ ਸਾਰੀਆਂ ਬੋਲੀਆਂ ਦਾ ਮਾਰਨਾ ਚਾਹੁੰਦੇ ਆ, ਇਹੀ ਦਾ ਰੌਲਾ ਹੈ। ਪਰ ਮੈਂ ਕਹਿੰਦਾ ਨਿਖਿੱਧ ਨੇ ਆਪਣੇ, ਨਿਕੰਮੇ ਲੋਕ ਨੇ ਆਪਣੇ, ਜਿਹੜੇ ਅੱਜ ਵੀ ਇੱਧਰ ਨੂੰ ਜਾ ਕੇ ਮੂੰਹ ਤੁਰ ਪਏ, ਫਲਾਨਾ ਜਿੰਦਾਬਾਦ, ਫਲਾਨਾ ਮੁਰਦਾਬਾਦ, ਤੇ ਦਾਰੂਆਂ ਪੀ ਲੀਆਂ ਜਾਂ ਨਿੱਜ ਜਾਂ ਕੈਨੇਡਾ ਦਿਖਦਾ। ਜਿਹੜੀ ਜਾੜੇ ਸਾਡੀ ਵੱਢ ਰਹੇ ਨੇ ਇੱਥੇ ਬਹਿ ਕੇ ਵਿੱਚ ਪੰਜਾਬ ਦੇ, ਹਾਂ, ਸਾਰਾ ਉਹ ਬਾੜੀ ਜਾਂਦੇ ਆ।
ਸਾਰਾ ਭਈਆ ਇੱਥੇ
ਆਹ ਰਹਿੰਦਾ ਖੁੰਦਾ ਸਾਡੇ ਜਿਹੜੇ ਇਹਨਾਂ ਜਵਾਕਾਂ ਦੇ ਮਨਾਂ ਦੇ ਵਿੱਚ ਸਾਡੀ ਮਾਂ ਬੋਲੀ ਪ੍ਰਤੀ ਸਾਰਾ ਕੁਝ ਕੱਢਤਾ ਇਹਨਾਂ ਨੇ। ਕਿਹੜਾ ਇਤਿਹਾਸ ਪੜਾਉਂਦੇ ਆ ਇਹ ਦੱਸੋ? ਅਗਰ ਛੱਤਰ ਖਿੱਚਣਾ ਜਿਹੜਾ ਮੈਂ ਕਹਾਂ ਛੱਤਰ ਇਹਨਾਂ ਬੰਦਿਆਂ ਨੂੰ।
ਬਿਲਕੁਲ।
ਤੇ ਆਹ ਜਿੰਨੇ ਲੋਕ ਇਹਨੂੰ ਇਕੱਠੇ ਕਰਕੇ ਸਕੂਲ ਕਰਾਓ ਬੰਦ ਇਹਨਾਂ ਦਾ। ਇਹ ਦੂਜੀ ਘਟਨਾ 16 ਦੇ ਵਿੱਚ ਬਲਾ ਹੋਇਆ ਕਿ ਨਹੀਂ ਇੱਥੇ ਜਵਾਕ ਨਾਲ ਬਦਫੈਲੀ, ਦੱਸੋ।
ਹੋਇਆ ਹੋਇਆ।
ਜਿਹੜੀ ਚੀਜ਼
ਆਹ ਡੀਪੀ ਹੈ ਜੀ।
ਦੱਸੋ।
ਤਿੰਨ ਡੀਪੀ ਹੈ ਜੀ ਬਿਕਰਮ ਸਾਰਾ ਲਵ ਜੀ ਸਾਰਾ ਇੰਨੀ ਮਿਹਨਤ ਕਰਾਈ ਇਹਨਾਂ ਨੇ ਜਵਾਕਾਂ ਨੂੰ ਵੀ ਕਹਿੰਦਾ ਉਹ ਦਿੱਲੀ ਤੱਕ
ਸਾਰੇ
ਉਹ ਕੱਢ ਕੇ ਮਾਰੇ।
ਦਿੱਲੀ ਤੱਕ ਬਾਈ ਜੀ।
ਇਹਨਾਂ ਨੇ ਹਿਮਾਚਲ ਦੇ ਰੱਖਣੇ ਆ।
ਆ
ਆਹੀ ਚਾਹੀਦਾ ਜੀ।
ਨੈਸ਼ਨਲ ਲੈਵਲ ਤੱਕ।
ਆਹ ਕੁੜੀਆਂ ਖੜੀਆਂ, ਆਹ ਕੁੜੀਆਂ ਖੜੀਆਂ, ਕੁੜੀਆਂ ਨੂੰ ਸੁਣ ਲਓ।
ਆ ਨੈਸ਼ਨਲ ਲੈਵਲ ਤੱਕ।
ਇਹਦਾ ਨਹੀਂ ਬੱਚੇ ਝੂਠ ਬੋਲਦੇ ਆ।
ਮੈਂ ਫਿਜ਼ੀਕਲ ਦਾ ਟੀਚਰ ਰਿਟਾਇਰ ਹੋਇਆ ਆ, ਫਿਜ਼ੀਕਲ ਵਾਲੇ ਆ।
ਦੱਸੋ।
ਇੰਨੀ ਮਿਹਨਤ ਇਹ ਬੱਚਾ ਕਰਾਉਂਦਾ।
ਤੁਸੀਂ ਜਿਹੜਾ ਕੱਲ ਤੁਸੀਂ ਆਡੀਓ ਕੱਢਿਆ ਸੀਗਾ, ਡੀਪੀਓ ਕੱਢੀ
ਸਾਰਾ ਦਿਨ ਗਰਾਊਂਡ ਤੇ ਰਹਿੰਦੇ, ਮਿਹਨਤ ਤਾਂ ਕਰਾਉਂਦੇ ਜੀ।
ਪ੍ਰਧਾਨ ਜੀ, ਇੱਕ ਰਿਕੁਐਸਟ।
ਹਾਂਜੀ।
ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਮੈਂ ਇੱਕ ਬਾਤ ਇੱਕ ਮਿੰਟ, ਇੱਕ ਮਿੰਟ, ਮੁਝੇ
ਇਹਨਾਂ ਦਿਨਾਂ ਦੇ ਵਿੱਚ
ਪਹਿਲਾਂ ਪੰਜਾਬੀ 'ਚ ਗੱਲ ਕਰ, ਹਿੰਦੀ 'ਚ ਮੈਂ ਗੱਲ ਨਹੀਂ ਕਰ।
ਇੱਕ ਮਿੰਟ, ਮੈਂ ਪੰਜਾਬੀ में ਕਰੂੰਗਾ ਗੱਲ। ਠੀਕ ਹੈ, ਗੱਲ ਇਹ ਹੈ ਵੀ ਅਗਰ ਸਾਰਿਆਂ ਨੂੰ ਮੇਰਾ ਕੰਮਕਾਰ ਪਸੰਦ ਨਹੀਂ ਹੈ ਤਾਂ ਮੈਂ ਰਿਜ਼ਾਈਨ ਦੇ ਦਿੰਦਾ, ਠੀਕ ਹੈ।
ਅਸੀਂ ਤਾਂ ਜਵਾਕਾਂ ਨੂੰ ਅਪੀਲ ਕਰਨੀ ਆ।
ਮੇਰੀ ਗੱਲ ਤਾਂ ਸੁਣੋ। ਮੇਰੀ ਗੱਲ
ਅਸੀਂ ਤਾਂ ਇੱਥੇ ਉਹਨਾਂ ਦੇ ਮਾਂ ਪਿਓ, ਅਸੀਂ ਆਰਐਸਐਸ ਦੀ ਇੱਥੇ ਵਿਚਾਰਧਾਰਾ ਪੰਜਾਬ 'ਚ ਲਾਗੂ ਨਹੀਂ ਹੋਣ ਦੇਣੀ।
ਤੁਹਾਡੇ ਨਾਲ ਦੁਸ਼ਮਣੀ
ਇੱਕ ਤਾਂ ਮੈਂ ਮੈਂ ਜਦ ਰਿਜ਼ਾਈਨ ਹੀ ਦੇ
ਗੱਲ ਹੀ ਖਤਮ ਆ। ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਤੂੰ ਦਫ਼ਤਰ ਦਾ ਮਾਲਕ ਆ, ਤੂੰ ਪ੍ਰਿੰਸੀਪਲ ਆ, ਤੇਰੇ ਸਕੂਲ 'ਚ ਹੈਡਗੇਵਾਰ ਤੇ ਗੋਲਵਾਲਕਰ ਦੀ ਫੋਟੋ ਕੀ ਕਰਦੀ ਹੈ? ਉਹਦਾ ਹੀ ਕੰਮ।
ਚਲੋ ਇਹ ਸਬਕੀ ਹੈ, ਐਸਾ ਥੋੜੀ ਹੈ।
ਦੇ ਜਵਾਬ। ਤੂੰ ਜਵਾਬ ਦੇ। ਤੂੰ ਰਾਸ਼ਟਰਪਤੀ ਲਾ ਲਾ, ਪ੍ਰਧਾਨ ਮੰਤਰੀ ਲਾ ਲਾ, ਮੁੱਖ ਮੰਤਰੀ ਲਾ ਲਾ, ਬਾਬਾ ਸਾਹਿਬ ਅੰਬੇਦਕਰ ਦੀ ਲਾ ਲਾ, ਭਗਤ ਸਿੰਘ ਦੀ ਲਾ ਲਾ।
ਦੀ ਲਾ ਲਓ, ਭਗਤ ਸਿੰਘ ਦੀ ਲਾ ਲਓ।
ਆਪਾਂ ਸਾਰੀਆਂ ਲਵਾ ਦਾਂਗੇ।
ਤੂੰ ਜਿਹੜੀ ਵਿਚਾਰਧਾਰਾ ਸਾਨੂੰ ਖਤਮ ਕਰਨਾ ਚਾਹੁੰਦੀ ਆ, ਘੱਟ ਗਿਣਤੀਆਂ ਨੂੰ, ਬੋਲੀਆਂ ਨੂੰ, ਬਾਕੀਆਂ ਨੂੰ, ਉਹ ਦੋਨਾਂ ਬੰਦਿਆਂ ਦੀ ਫੋਟੋ ਤੇਰੇ ਦਫ਼ਤਰ 'ਚ ਹੈ। ਅਸੀਂ ਕਿਵੇਂ ਮੰਨ ਲਈਏ ਤੁਸੀਂ ਜ਼ਹਿਰ ਨਹੀਂ ਪਾ ਰਹੇ ਸਾਡੇ ਬੱਚਿਆਂ ਦੇ ਮਨ 'ਚ?
ਚਲੋ, ਤੁਸੀਂ ਜਿਵੇਂ ਬੋਲੋਗੇ ਆਪਾਂ ਉਹ ਫੋਟੋ ਲਾ ਦਾਂਗੇ, ਕੋਈ ਗੱਲ ਨਹੀਂ।
ਹੁਣ ਕਿਉਂ ਲਾਹ ਦੇਂਗਾ?
ਕਿਉਂਕਿ ਇਹ ਤਾਂ ਮੇਰੇ ਆਣੇ ਤੇ ਪਹਿਲੇ ਤੇ ਲੱਗੀ ਹੋਈ, ਮੈਂ ਤਾਂ ਜੁਲਾਈ ਚ ਆਇਆ, ਮੈਂ ਅੱਜ ਥੋੜੀ ਲਾਈ।
ਤੂੰ ਚੱਲ, ਮੈਂ ਤੈਨੂੰ ਬਾਰ-ਬਾਰ, ਮੈਨੂੰ ਇੱਕ ਵੀ ਸ਼ਬਦ ਸੁਣਾ ਦੇ ਪੰਜਾਬੀ ਦਾ, ਇੱਕ ਵੀ ਸ਼ਬਦ ਆਉਂਦਾ ਹੈ?
ਮੈਨੂੰ ਨਹੀਂ ਆਉਂਦੀ ਹੈ ਜੀ ਪੜ੍ਹਨੇ।
ਹਾਂ।
ਕਿਉਂਕਿ ਸਕੂਲ ਸੀਬੀਐਸਈ ਆ, ਸੈਂਟਰ ਬੋਰਡ ਦਾ ਸਕੂਲ ਆ।
ਇਹ ਕਿੱਥੇ ਲਿਖਿਆ ਹੈ ਵੀ ਸੀਬੀਐਸਈ ਦੇ ਸਕੂਲ ਦੇ ਵਿੱਚ ਪ੍ਰਿੰਸੀਪਲ ਨੂੰ ਪੰਜਾਬੀ ਨਹੀਂ ਆਉਣੀ ਚਾਹੀਦੀ?
ਗੁਰੂ ਜੀ,
ਸੁਣ ਲਾ, ਸੁਣ ਲਾ, ਰਿਜ਼ਰਵ ਬੈਂਕ ਆਫ ਇੰਡੀਆ ਹੈ, ਉਹਦੀ ਗਾਈਡਲਾਈਨ ਪੜ੍ਹੀ ਹੈ? ਜਿਹਨੇ ਜਿਹੜੇ ਸੂਬੇ 'ਚ ਨੌਕਰੀ ਕਰਨੀ ਆ, ਮੰਨ ਲਓ ਕੋਈ ਬੰਦਾ ਤਾਮਿਲ ਦਾ, ਕੋਈ ਬਿਹਾਰ ਦਾ, ਬੰਗਾਲ ਦਾ ਇੱਥੇ ਪੰਜਾਬ 'ਚ ਨੌਕਰੀ ਕਰਦਾ ਹੈ, ਜੇ ਉਹਨੂੰ ਪੰਜਾਬੀ ਨਹੀਂ ਆਉਂਦੀ, ਉਹ ਅਗਲੀ ਲਾਈਨ 'ਚ ਨਹੀਂ ਬੈਠੂਗਾ, ਪਿੱਛੇ ਬੈਠੂਗਾ, ਜਿੰਨਾ ਚਿਰ ਉਹ ਪੰਜਾਬੀ ਨਹੀਂ ਸਿੱਖਦਾ। ਤੂੰ ਬਣਾਤਾ ਪ੍ਰਿੰਸੀਪਲ, ਤੈਨੂੰ ਪੰਜਾਬੀ ਦਾ ਊੜਾ ਪੜ੍ਹਨਾ ਨਹੀਂ ਆਉਂਦਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਚਾਹੁੰਦੇ ਤਾਂ ਮੈਂ ਰਿਜ਼ਾਈਨ ਦਊਂਗਾ। ਤੁਸੀਂ ਜਿਹੜਾ ਪ੍ਰਿੰਸੀਪਲ ਚਾਹੁੰਦੇ, ਪੰਜਾਬੀ ਵਾਲਾ ਚਾਹੁੰਦੇ, ਪੰਜਾਬੀ ਵਾਲਾ ਅਪੁਆਇੰਟ ਕਰ ਦਾਂਗੇ।
ਮੈਂ ਆ ਜਵਾਕਾਂ ਦੇ ਮਾਂ ਪਿਓ ਨੂੰ ਬੇਨਤੀ ਕਰਦਾ ਕਿ ਉੱਥੋਂ ਜਵਾਕ ਹਟਾ ਕੇ, ਇਹ ਦੂਜੀ ਘਟਨਾ ਹੈ। 16 ਦੇ ਵਿੱਚ 4 ਸਾਲ ਦੇ ਬੱਚੇ ਨੇ ਬਦਫੈਲੀ ਕੀਤੀ ਯੂਪੀ ਦੇ ਨੇ।
ਠੀਕ ਹੈ।
ਚਾਰ ਤੂੰ ਹੈ ਨਹੀਂ, ਤੈਨੂੰ ਮੈਂ ਸੁਣ ਲੈ ਗੱਲ, ਇਸੇ ਸਕੂਲ 'ਚ ਇਹਨਾਂ ਨੇ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਸਾਰੀ ਮੈਨੇਜਮੈਂਟ ਨੇ ਗੱਲ ਦੱਬਣ ਦੀ ਕੋਸ਼ਿਸ਼ ਕੀਤੀ।
ਠੀਕ।
ਅਸੀਂ ਉਹ ਇੱਥੇ ਸਕੂਲ ਵੀ ਬੰਦ ਕੀਤਾ ਸੀ ਤੇ ਉਹਦੇ ਪਰਚਾ ਵੀ ਦਰਜ ਕਰਾਇਆ ਸੀ, ਉਹ ਤੇ ਉਹਨੂੰ ਗ੍ਰਿਫਤਾਰ ਵੀ ਕਰਾਇਆ ਸੀ। ਉਹਦਾ ਚਲੋ ਬਦਕਿਸਮਤੀ ਸਾਡੀ, ਸਾਡੇ ਲੋਕ ਨੇ ਲੜਨ ਵਾਲੇ ਹੈ ਨਹੀਂ, ਉਹ ਪਰਿਵਾਰ ਜਵਾਕ ਦਾ ਗਾਹਾਂ ਰਾਜੀਨਾਮਾ ਕਰ ਗਿਆ। ਇਹ ਕਰਤੂਤਾਂ ਹੁੰਦੀਆਂ ਸਾਡੇ ਜਵਾਕਾਂ ਨਾਲ ਇਹਨਾਂ ਸਕੂਲਾਂ ਦੇ ਵਿੱਚ। ਤੁਸੀਂ ਰਾਤ ਦੀਆਂ ਕਲਾਸਾਂ ਲਵਾਉਂਦੇ ਹੋ, ਲਵਾਉਂਦੇ ਹੋ ਨਾ?
नहीं, वो इवनिंग क्लास है, रात की क्लास है।
ਕੈ ਵਜੇ ਤੋਂ ਕੈ ਵਜੇ ਤੱਕ ਦੱਸੋ?
9 बजे तक चलती है।
ਉਹ ਪੰਜਾਬ ਦੇ ਲੋਕੋ, ਸਰਬਹਿਤਕਾਰੀ ਸਕੂਲ ਆ ਰਾਮਪੁਰੇ ਵਾਲਾ ਇਹ, ਆ ਤੁਹਾਡੀਆਂ ਬੱਚੀਆਂ ਖੜੀਆਂ, ਜਿਹੜੇ ਸਕੂਲ ਦੇ ਵਿੱਚ 4 ਸਾਲ ਦੇ ਬੱਚੇ ਨਾਲ ਬਦਫੈਲੀ ਹੋ ਸਕਦੀ ਹੈ, ਤੁਸੀਂ ਕੁੜੀਆਂ ਨੂੰ ਰਾਤ ਨੂੰ ਕਲਾਸਾਂ ਲਾਉਣ ਨੂੰ ਭੇਜਦੇ ਹੋ। ਇਹ ਹਾਲਾਤ ਆ ਇਹਨਾਂ ਦੇ।
ਇੱਕ ਚੀਜ਼ ਨਾ ਹਮੇਸ਼ਾ ਪਬਲਿਕਲੀ ਮੈਂ ਵੀ ਕਹਿਣਾ ਚਾਹੁੰਦਾ ਗਾ ਕਿ ਸਿਸਟਮ ਨੂੰ ਨਾ ਹਮੇਸ਼ਾ ਸੁਧਾਰਨ ਦੀ ਜ਼ਰੂਰਤ ਹੁੰਦੀ ਹੈ ਔਰ ਸੁਧਾਰਨ ਦੀ ਗੁੰਜਾਇਸ਼ ਹਮੇਸ਼ਾ ਰਹਿੰਦੀ ਹੈ।
ਤੁਸੀਂ ਜੜ ਵੱਢੀ ਜਾਓ, ਤੁਸੀਂ ਜੜ ਵੱਢੋ, ਅਸੀਂ ਸੁਧਾਰਨ ਦੀ ਗੱਲ ਕਰੀਏ।
ਨਹੀਂ,
ਇੱਕ ਗੱਲ ਦਾ ਤੇ ਮੈਨੂੰ ਇੱਕ ਗੱਲ ਦਾ ਜਵਾਬ ਮੇਰੀ ਦਾ ਤਰਕ ਨਾਲ ਦਲੀਲ ਨਾਲ ਦੇ ਦੇ। ਪਹਿਲੀ, ਦੂਜੀ, ਤੀਜੀ, ਤਿੰਨ ਗੱਲਾਂ ਤੇਰੇ ਕੋਲ। ਪਹਿਲੀ ਗੱਲ, ਗੋਲਵਾਲਕਰ ਦੀ ਫੋਟੋ, ਹੈਡਗੇਵਾਰ ਦੀ ਫੋਟੋ ਤੇ ਕੀ ਕਰਦੀ ਹੈ? ਨੰਬਰ 2,
ਇੱਥੇ ਇਹ ਵਿੱਦਿਆ ਭਾਰਤੀ ਦਾ ਸਕੂਲ ਹੈ, ਜੇ ਕਹਿਣਗੇ ਇੱਥੇ ਜਿਹੜੀ ਫੋਟੋ ਉਹ ਕਹਿਣਗੇ ਉਹਨਾਂ ਦੇ ਮੁਤਾਬਕ ਲੱਗੂ।
ਕਿਉਂ ਲੱਗੂ? ਜਵਾਕ ਕਿਹਦੇ ਪੜ੍ਹਦੇ ਆ?
ਨਾ ਨਾ ਨਾ, ਜਵਾਕ ਵਿੱਦਿਆ ਭਾਰਤੀ ਦੇ ਕਦੇ ਪੜ੍ਹਦੇ ਕਿ ਸਾਡੇ ਪੜ੍ਹਦੇ ਆ?
ਆਪਣੇ ਪੜ੍ਹਦੇ ਆ।
ਫਿਰ?
ਆਪਣੇ ਫਿਰ ਇਹ ਮੈਂਡੇਟਰੀ ਤਾਂ ਨਹੀਂ ਵੀ ਮੇਰੇ ਲਈ ਮੈਂ ਨਹੀਂ, ਮੇਰੇ ਲਈ ਮੈਂਡੇਟਰੀ ਹੈ, ਮੈਂ ਇੱਥੇ ਲਿਆਵਾਂ।
ਤੁਸੀਂ ਕਿਵੇਂ ਥੋਪੋਗੇ? ਤੁਸੀਂ ਕਿਵੇਂ ਥੋਪੋਗੇ ਸਾਡੇ ਤੇ ਗੱਲ ਵੀ ਤੁਸੀਂ ਗੋਲਵਾਲਕਰ ਦਾ ਇਤਿਹਾਸ ਪੜ੍ਹੋ, ਤੁਸੀਂ ਹੈਡਗੇਵਾਰ ਦਾ ਪੜ੍ਹੋ?
ਆਪਾਂ ਗੋਲਵਲਕਰ
ਇਤਿਹਾਸ ਤਾਂ ਪੜ੍ਹਾਉਂਦੇ ਜੀ।
ਤੇ ਫੋਟੋਆਂ ਕਿਉਂ ਲਾਈਆਂ ਜੀ?
ਕਿਉਂ ਲਾਈਆਂ?
ਵੀਰ ਜੀ, ਗੱਲ ਸੁਣੋ।
ਕਿਉਂ ਲਾਈਆਂ?
ਇਤਿਹਾਸ ਤਾਂ ਗੁਰੂਆਂ ਦਾ ਵੀ ਸੁਣ ਲਓ ਜੀ, ਗੱਲ ਸੁਣ ਲਓ।
ਇਹਦੇ ਜੋਤੀ ਬਾਈ ਫੂਲੇ ਦੇ ਨਹੀਂ ਲਾਤੀ। ਹਾਂ।
ਗੱਲ ਸੁਣ ਲਓ, ਐਵੇਂ ਉਹ ਨਾ ਕਰੋ।
ਗੱਲ ਨਹੀਂ ਮੰਨਣ ਵਾਲੀ, ਇਤਿਹਾਸ ਦਾ ਵੀ ਪੜ੍ਹਦੇ ਤਾਂ ਵੀ ਇਹ ਦੇਖੋ ਮੇਰੀ ਪੋਤੀ ਬਾਜਾ ਵਜਾ ਸਾਰੇ।
ਤੁਸੀਂ ਬਾਬਾ ਜੀ ਮੈਨੂੰ ਗੱਲ ਦਾ ਜਵਾਬ ਦਿਓ।
ਦੇਖੋ।
ਇਹ ਸਾਡੇ ਬੰਦਿਆਂ ਨੂੰ ਗੁੰਮਰਾਹ ਪਤਾ ਕਿਵੇਂ ਕਰਦੇ ਆ?
ਦੇਖੋ ਆਪਾਂ
ਖੜ ਜਾ ਯਾਰ, ਇੱਕ ਮਿੰਟ ਖੜ ਜਾ।
ਕਿਵੇਂ ਕਰਦੇ ਆ?
ਕਈ ਜਣ ਜਿਹੜੀ ਹੁੰਦੀ ਹੈ, ਮੈਂ ਕਹਿੰਦਾ ਜੀ।
ਮੈਂ ਕਹਿੰਦਾ ਗੁੰਮਰਾਹ ਕਿਵੇਂ ਕਰਦੇ ਆ? ਤੁਸੀਂ ਆਏ, ਇੱਥੇ ਆਏ, ਚਾਹ ਪਾਣੀ ਪਿਆ, ਤੁਹਾਡਾ ਬੱਚਾ ਜੀ ਆਇਆ, ਤੁਹਾਡਾ ਬੱਚਾ ਇੱਥੋਂ ਐਂ ਕਰਕੇ ਨਿਕਲਾਂਗੇ ਐਂ ਕਰਕੇ, ਪਰ ਤੁਹਾਡੇ ਬੱਚੇ ਨੂੰ ਕਿਹੜੇ ਇਤਿਹਾਸ ਨਾਲ ਜੋੜ ਰਹੇ ਆ, ਕਿਹੜੀ ਬੋਲੀ ਨਾਲ ਜੋੜ ਰਹੇ ਆ, ਉਹਦੇ 'ਚ ਕਿੰਨੀ ਕੁ ਨੈਤਿਕਤਾ ਭਰ ਰਹੇ ਆ, ਇਹ ਸਵਾਲ ਹੈ ਕਿ ਨਹੀਂ ਹੈ?
ਨਹੀਂ, ਮੈਂ ਤਾਂ ਮੰਨੀ ਹੋਇਆ ਨਾ ਇੱਥੇ ਉਹ
ਬੱਚੇ ਜਿਹੜੇ ਆ ਨਾ ਛੋਟੇ ਹੁੰਦੇ ਜੋ ਸਿੱਖ ਕੇ ਸਾਰੇ
ਜੋ ਬੱਚਾ 4 ਸਾਲ ਤੋਂ ਲੈ ਕੇ ਮੁੱਢਲੇ 15-20 ਸਾਲ ਸਿੱਖ ਗਿਆ, ਉਹਦਾ ਅਸਰ ਰਹਿੰਦਾ ਕਿ ਨਹੀਂ ਰਹਿੰਦਾ?
ਉਹਦੇ ਦਿਮਾਗ ਦੇ ਵਿੱਚ।
ਹੁਣ ਤੂੰ ਬਾਬਾ ਆਰਐਸਐਸ ਦੀ ਬਾਪੂ ਤੂੰ ਆਈਡੀਓਲੋਜੀ ਨਹੀਂ ਜਾਣਦਾ, ਅਸੀਂ ਜਾਣਦੇ ਹਾਂ ਕੀ ਹੈ।
ਪੜ੍ਹੇ ਲਿਖੇ ਨਹੀਂ, ਆਪਾਂ ਨੂੰ ਕੀ ਪਤਾ ਜਿਹੜੀ ਗੱਲ ਆਪਾਂ ਨਹੀਂ, ਆਪਾਂ ਤਾਂ ਪੜ੍ਹੇ ਲਿਖੇ ਨਾ
ਹਾਂ, ਇਹ ਇਸੇ ਗੱਲ ਦਾ ਫਾਇਦਾ ਉਠਾਉਂਦੇ ਆ। ਜੇ ਆਪਾਂ ਪੜ੍ਹੇ ਲਿਖੇ ਨਹੀਂ, ਅਨਪੜ੍ਹ, ਇਸੇ ਗੱਲ ਦਾ ਫਾਇਦਾ ਉਠਾਉਂਦੇ ਆ ਇਹ।
ਜਿਹੜੀ ਗੱਲ ਉਹ ਤਾਂ ਕਹਿ ਰਿਹਾ ਹੁਣ ਦੇਖੋ।
ਤੁਸੀਂ ਪੁੱਤ ਕੀ ਬੋਲਣਾ ਚਾਹੁੰਦੇ ਹੋ?
ਬਾਣੀ ਵੀ ਬੋਲਦੇ ਆ, ਮੈਂ ਜਿਹੜੀ ਗੱਲ ਪਤਾ ਹੀ ਕਹਿ ਰਿਹਾ।
ਆਹ ਸੁਣ ਲੈ ਬਾਪੂ, ਸੁਣਨਗੇ ਬੱਚੀਆਂ ਨਾ।
ਦਰਖਤ ਵੀ ਕੱਟਤਾ ਜੀ ਤੁਹਾਡੇ ਤਾਂ ਸਾਰੇ।
ਦਰਖਤ ਵੀ ਕੱਟਦੇ।
ਜਿਹੜੇ ਸਾਨੂੰ ਪਹਿਲਾਂ ਸੀ।
ਹਾਂ।
ਕਿੰਨੇ ਸਾਲ ਦਾ ਸੀ?
ਤੁਹਾਨੂੰ ਪੰਜਾਬੀ ਬੋਲਣ ਤੇ ਕੀ ਕਹਿੰਦੇ ਆ?
ਵੀ ਬੋਲਣੀ ਨਹੀਂ।
ਜਵਾਬ ਦੇ ਦਵਿੰਦਰ, ਦਲੀਲਾਂ ਬਹੁਤ ਦਿੰਦਾ।
ਪੁੱਤ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮੇਰੇ ਨਾਲ ਹੁਣ ਵੀ ਗੱਲ ਪੰਜਾਬੀ ਚ ਕਰ ਰਹੇ ਹੋ ਹਨਾ?
ਲੈ।
ਆਪਾਂ ਇੱਕ ਮਿੰਟ।
ਤੈਨੂੰ ਦਵਿੰਦਰ ਯਾਰ ਕਮਾਲ ਕਰਦਾ ਤੂੰ, ਮੈਨੂੰ ਗੱਲ ਨੂੰ ਘੁਮਾਉਣਾ ਕਿਉਂ ਆ? ਤੈਨੂੰ ਸਿਰਫ ਇੱਕ ਬੱਚੀ ਨੇ ਗੱਲ ਕਹੀ ਆ।
ਆਪਾਂ ਗੱਲ ਨੂੰ
ਸਹੀ ਗੱਲ ਤਾਂ ਸਹੀ ਗੱਲ ਕਰੋ।
ਨਹੀਂ ਨਹੀਂ, ਕਮਾਲ ਹੈ, ਤੇ ਜਵਾਕਾਂ ਨੂੰ ਕਿਉਂ ਨਹੀਂ ਕਰਨ ਦਿੰਦੇ? ਆ ਕਹੀ ਤਾਂ ਜਾਂਦੇ ਆ, ਆ ਝੂਠ ਬੋਲਦੇ ਆ।
ਤੂੰ ਤਾਂ ਦਰਵਾਜ਼ਾ ਪ੍ਰੈਸ ਲਾਉਣਾ।
ਤੂੰ ਤਾਂ ਕਮਾਲ ਆ ਯਾਰ ਤੇਰੇ ਵਾਲੀ।
ਕੁੜੀ ਨੇ ਕਹਿਤਾ।
ਉਹਨਾਂ ਕੋਲ
ਇਹਨਾਂ ਨੂੰ ਕਿਉਂ ਨਹੀਂ ਬੋਲਣ ਦਿੰਦੇ?
ਇਹਦੀ ਗੱਲ ਦਾ ਜਵਾਬ ਦੇ, ਜਵਾਬ ਦੇ ਕੁੜੀ ਦਾ।
ਮੈਂ ਉਹੀ ਕਹਿੰਦਾ ਨਾ, ਆਪਾਂ ਕਹਿੰਦੇ ਹਾਂ ਮੇਰੇ ਕੋਲੇ ਤਾਂ ਗੱਲ ਹੈਗਾ ਗੱਲ ਰੱਖਣ ਦਾ।
ਚੱਲ ਤੂੰ ਦੱਸ।
ਬੰਦੇ ਨੂੰ ਆਪਾਂ ਕਹਿੰਦੇ ਮੇਰੇ ਕੋਲ ਗੱਲ ਰੱਖਣ ਦਾ ਹੱਕ ਹੈ ਨਹੀਂ ਕੋਈ।
ਤੂੰ ਦੱਸ।
ਐਂ ਥੋੜੀ ਹੁੰਦਾ।
ਚੱਲ ਦੱਸ, ਕੋਈ ਨਹੀਂ, ਲੈ ਵੀ ਚੁੱਪ ਕਰਕੇ ਸੁਣ ਲਿਓ।
ਪੁੱਤ, ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਕੋਲੇ ਪੰਜਾਬੀ ਸਬਜੈਕਟ ਹੈਗਾ? ਹੈਗਾ। ਪੰਜਾਬੀ ਪੀਰੀਅਡ ਤੁਹਾਡਾ ਲੱਗਦਾ ਹੈ? ਲੱਗਦਾ ਹੈ। ਟੀਚਰ ਤੁਹਾਡੇ ਨਾਲ ਪੰਜਾਬੀ ਚ ਗੱਲ ਕਰਦੇ ਆ? ਕਰਦੇ ਆ। ਜਦੋਂ ਤੁਸੀਂ ਪ੍ਰੇਅਰ ਕਰਦੇ ਹੋ, ਪ੍ਰੇਅਰ ਚ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ?
ਉਹ ਤਾਂ ਜਮਾ ਐਂਡ ਤੇ ਹੁੰਦਾ ਹੀ।
ਪੁੱਤ, ਹੁੰਦਾ ਹੈ, ਹੁੰਦਾ ਕਿ ਨਹੀਂ ਹੁੰਦਾ? ਮੈਂ ਤਾਂ ਇਹ ਪੁੱਛਿਆ ਵੀ ਹੁੰਦਾ ਹੈ। ਕੀ ਤੁਹਾਨੂੰ ਕਦੇ ਇੱਥੇ
ਜਪਜੀ ਸਾਹਿਬ ਦਾ ਨਹੀਂ ਹੁੰਦਾ ਜੀ, ਇਕੱਲਾ ਮੂਲ ਮੰਤਰ।
ਮੂਲ ਮੰਤਰ ਹੁੰਦਾ ਹੈ। ਚਲੋ, ਮੂਲ ਮੰਤਰ ਪੁੱਤ ਕਿਹਨਾਂ ਨੇ ਦਿੱਤਾ ਹੈ? ਜਵਾਬ ਦਿਓ ਮੈਨੂੰ, ਮੂਲ ਮੰਤਰ ਕਿਹਨੇ ਦਿੱਤਾ ਹੈ? ਗੁਰੂ ਸਾਹਿਬ ਨੇ। ਗੁਰੂ ਸਾਹਿਬ ਦਾ ਹੀ ਹੈ ਨਾ? ਅੱਛਾ, ਐਂ ਦੱਸੋ ਮੈਨੂੰ, ਕੀ ਇੱਥੇ ਆਪਾਂ ਸਾਰੇ ਬੱਚੇ ਪੜ੍ਹਦੇ ਆ, ਕੀ ਕੋਈ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਡਿਫਰੈਂਸ਼ੀਏਸ਼ਨ ਕੀਤੀ ਜਾਂਦੀ ਹੈ ਕਿ ਤੁਸੀਂ ਸਿੱਖਾਂ ਦੇ ਬੱਚੇ ਹੋ, ਤੁਸੀਂ ਹਿੰਦੂ?
ਕੀਤੀ ਜਾਂਦੀ ਹੈ ਪੁੱਤ, ਦੱਸਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਕੀਤੀ ਜਾਂਦੀ।
ਪਹਿਲਾਂ ਬੋਲ ਲੈਣ ਦੇ, ਮੌਕਾ ਦੇ, ਕੋਈ ਨਹੀਂ ਬੋਲਣ।
ਨਹੀਂ, ਉਹ ਗੁੜੀਆ ਕਹਿ ਰਹੀ ਹੈ ਕਿ ਨਹੀਂ ਕੀਤੀ ਜਾਂਦੀ।
ਨਹੀਂ, ਤੂੰ ਮੌਕਾ ਲੈ।
ਜਿਹੜਾ ਸਵਾਲ ਆਪਾਂ ਕਹਿੰਦੇ ਨਾ ਆਰਐਸਐਸ, ਦੇਖੋ, ਵਿੱਦਿਆ ਭਾਰਤੀ ਦਾ ਇਹ ਸਕੂਲ ਹੈ, ਵਿੱਦਿਆ ਭਾਰਤੀ ਕਿਸੇ ਨੂੰ ਅਪਾਇੰਟ ਇੱਥੇ ਕਰੇ, ਪ੍ਰਿੰਸੀਪਲ ਅਪਾਇੰਟ ਕਰੇ, ਅਸੀਂ ਨਹੀਂ ਲੈ ਕੇ ਆਏ।
ਠੀਕ ਹੈ।
ਵਿੱਦਿਆ ਭਾਰਤੀ ਜਿਸ ਨੂੰ ਅਪਾਇੰਟ ਕਰੂ, ਉਹ ਇੱਥੇ ਬੈਠੂ ਸੀਟ ਤੇ। ਆਪਾਂ ਨੂੰ ਆਬਜੈਕਸ਼ਨ ਹੈ, ਕਿਸੇ ਨੂੰ ਵੀ ਆਬਜੈਕਸ਼ਨ ਹੈ, ਪੇਰੈਂਟਸ ਨੂੰ ਹੈ, ਬੱਚਿਆਂ ਨੂੰ ਹੈ, ਕਿਸੇ ਨੂੰ ਵੀ ਆਬਜੈਕਸ਼ਨ ਹੈ, ਆਪਾਂ ਆਪਣੀ ਰਿਟਨ ਭੇਜੀਏ।
ਦਵਿੰਦਰ, ਤੂੰ ਬੋਲ ਲਿਆ, ਤੂੰ ਬੋਲ ਲਿਆ ਨਾ, ਤੂੰ ਬੋਲ ਲਿਆ, ਗੱਲਾਂ ਕਹੀ ਨਹੀਂ। ਮੈਂ ਸਿਰਫ ਤੇ ਸਿਰਫ ਬੱਚੀ ਦਾ ਜਵਾਬ ਦੇ ਦੇ।
ਸੁਣ ਤਾਂ ਲੈ ਗੱਲ ਅਗਲੇ
ਉਹ ਬੱਚੀ ਨੇ ਗੱਲ ਕਹੀ ਵੀ ਸਾਨੂੰ ਹਿੰਦੀ ਪੰਜਾਬੀ ਬੋਲਣ ਤੋਂ ਰੋਕਿਆ, ਦਾ ਜਵਾਬ ਦੇ ਦੇ।
ਨਹੀਂ, ਮੈਂ ਤਾਂ ਨਹੀਂ ਸਮਝਦਾ, ਬਿਲਕੁਲ ਰੋਕਿਆ ਜਾਂਦਾ।
ਆਹ ਦੇਖੋ ਕਹੀ ਜਾਂਦੀ ਮੂੰਹ ਤੇ।
ਹੈਂ?
ਰੋਕਦੇ ਪੰਜਾਬੀ ਬੋਲਣ ਤੋਂ
ਕੜਾ ਵੀ ਨਹੀਂ ਪਾਉਣ ਦਿੰਦਾ।
ਕੜਾ ਤਾਂ ਨਹੀਂ ਪਾਉਂਦੇ ਤੇ ਕਿਸੇ ਦੇ ਲੜਦੇ ਆ, ਸੱਟ ਮਾਰਦੇ ਆ।
ਕਿੱਥੇ ਖਬਰ ਆਈ ਆ ਵੀ ਕੜੇ ਨਾਲ ਬੰਦਾ ਮਰ ਗਿਆ?
ਜਾ ਕੇ ਮਾਰ ਦਿੰਦੇ।
ਹੋਰ ਚੀਜ਼, ਮੇਰੀ ਗੱਲ ਸੁਣੋ, ਹੋਰ ਨਿਸ਼ਾਨੀ ਵੀ ਨਹੀਂ ਪਾਉਣ ਦਿੰਦੇ ਅਸੀਂ। ਮੈਂ ਮੁੰਦਰੀ ਵੀ ਨਹੀਂ ਪਾ ਕੇ ਨਹੀਂ।
ਬਾਈ, ਪੈਨ ਵੀ ਪਾ ਸਕਦਾ, ਪੈਨ ਮਾਰ ਦੇ।
ਪੈਨ ਮਾਰਦੇ, ਪੱਕਾ ਮਾਰਦੇ, ਗਲਾ ਮਾਰਦੇ।
ਲਿਖਣ ਦਾ ਕੰਮ ਹੈ।
ਆਹ ਕੜੇ ਪਿੱਛੇ ਨਾ ਬਠਿੰਡੇ ਸਰਕਾਰੀ ਸੀਨੀਅਰ
ਉਹ ਭਾਈ ਸਾਹਿਬ, ਗੱਲ ਸੁਣੋ ਜਨਾਬ, ਜੇ ਤੁਸੀਂ ਸੱਚੇ ਹੋਵੋ ਨਾ, ਗੱਲ ਸੁਣੋ, ਇੱਧਰ ਗੱਲ ਸੁਣ ਬਾਈ ਜੀ, ਜੇ ਤੁਸੀਂ ਸੱਚੇ ਹੋਵੋ, ਆਹ ਤੁਹਾਡੇ ਸਕੂਲ ਦੇ ਜਵਾਕ ਤੁਹਾਡੇ ਖਿਲਾਫ ਕਦੇ ਨਾ ਖੜਨ।
ਉਹ ਸਰ, ਗੱਲ ਪਤਾ ਕੀ ਹੈ?
ਹੁਣ ਦਵਿੰਦਰ ਸਿੰਘ, ਲੈ ਗੱਲ ਆਪਾਂ ਤਰਕ ਦੇ ਦਲੀਲ ਤੇ ਆ ਜਾ। ਮੈਨੂੰ ਤਿੰਨੇ ਸਵਾਲ ਪੁੱਛੇ ਆ, ਤੂੰ ਦੇ ਦੇ ਬਾਈ ਜਵਾਬ ਮੈਨੂੰ। ਮੈਂ
ਨਹੀਂ, ਮੈਂ ਤੁਹਾਨੂੰ ਦੱਸਦਾ, ਤੁਹਾਡੀ ਦਬਸ਼ੀ ਇੰਨੀ ਹੈ।
ਇੱਕ ਮਿੰਟ ਬਾਈ ਯਾਰ, ਦਬਸ਼ ਵਾਲੀ ਗੱਲ ਨਹੀਂ। ਮੈਂ ਇੱਕ ਇੱਕ ਕਰਕੇ
500 ਬੰਦਾ ਤੁਹਾਡੇ ਨਾਲ ਖੜੂਗਾ।
ਕਿਉਂ ਮੇਰੀ ਦਬਸ਼?
ਇਹ ਹੁਣ ਤੁਹਾਡੇ ਚ ਜਾਨ ਹੈ ਨਹੀਂ।
ਨਹੀਂ, ਕਿਉਂ ਕਿਉਂ
ਜਾਨ ਤੁਸੀਂ
ਤੁਹਾਡੇ ਚ ਦਬਸ਼ੀ ਹੈ।
ਸੱਚ ਲੜਦਾ ਮੈਂ ਕਹਿੰਦਾ ਕਾਣਾ ਮੈਂ ਚੋਰ ਨਹੀਂ, ਚੋਰ ਬੰਦੇ ਤੇ ਕਾਣੇ ਬੰਦੇ ਭੱਜਦੇ ਹੁੰਦੇ ਆ।
ਜਾਨ ਆਇਆ ਉਹ।
ਜੇ ਮੈਂ ਤੁਹਾਡੇ ਧੌਣ ਤੇ ਗੋਡਾ ਰੱਖ ਕੇ 2016 ਚ ਪਰਚਾ ਕਰਾਇਆ, ਤੁਸੀਂ ਕਰਨ ਨੂੰ ਸਾਰੇ ਤਿਆਰ ਸੀ, ਨਹੀਂ ਕਰਨ ਦੇਣਾ। ਉਹ ਤੁਹਾਡੀਆਂ ਦਿੱਲੀ ਤੱਕ ਦੀਆਂ ਟੀਮਾਂ ਆ ਗਈਆਂ ਸੀ। ਜੇ ਸੱਚੇ ਸੀ ਤਾਂ ਪਰਚਾ ਕਰਾਤਾ। ਅਸੀਂ ਕਿਉਂ ਦਵਾਂਗੇ? ਦਬਸ਼ ਕਿਉਂ ਆ?
ਗੱਲ ਸੁਣ ਲਓ।
ਸੱਚਾ ਬੰਦਾ ਹਮੇਸ਼ਾ ਕੋਠੇ ਚੜ੍ਹ ਕੇ ਬੋਲਦਾ।
ਮੇਰੀ ਗੱਲ ਸੁਣੋ, ਉਦੋਂ ਸਕੂਲ ਦਾ ਪ੍ਰਿੰਸੀਪਲ ਕੌਣ ਸੀ? ਹਿਮਾਚਲ ਦਾ ਸੀ, ਪੰਜਾਬ ਦਾ ਸੀ?
ਤੁਹਾਨੂੰ ਪਤਾ ਹੋਊ।
ਪੰਜਾਬ ਦਾ ਸੀ।
ਤੇ ਤੁਸੀਂ ਐ ਕਰੋ, ਤੁਸੀਂ ਕਿਉਂ ਬਚਾਇਆ?
ਤੂੰ ਵੀ ਤਾਂ ਪੰਜਾਬੀ ਆ,
ਉਹ ਤਾਂ ਗੱਲ ਹੈ।
ਤੁਸੀਂ ਕਿਉਂ ਬਚਾਇਆ?
ਹੋਇਆ ਸੀ।
ਤੁਸੀਂ ਕਿਉਂ ਬਚਾਇਆ?
ਕੜਾ ਪਾਉਣੋਂ ਕਾਹਤੋਂ ਰੋਕਦਾ ਤੂੰ? ਪਹਿਲਾਂ ਇਹ ਦੱਸ ਸਾਫ਼ ਜਿਹੀ ਗੱਲ, ਤੂੰ ਕੜਾ ਪਾਉਣੋਂ ਕਾਹਤੋਂ ਰੋਕਦਾ?
ਅਸੀਂ ਰੋਕਦੇ ਨਹੀਂ।
ਆ ਹੁਣ ਤਾਂ ਕਹਿ ਕੇ ਡੰਗਾ ਸੱਟ ਮਾਰਨਗੇ।
ਸੱਟ ਨਾ ਮਾਰਨ ਬਸ।
ਇੱਕ ਇੱਕ ਇੰਸੀਡੈਂਟ ਦੱਸ ਕੜੇ ਨਾਲ ਹੋਇਆ ਤੇਰੇ ਸਕੂਲ 'ਚ।
ਝੋਟੇ, ਗੱਲ ਪਤਾ ਕੀ ਆ, ਇਹਨਾਂ ਨੂੰ ਤਿੰਨ ਸਵਾਲ ਨੇ, ਤੂੰ ਦੁਬਾਰੇ ਆ ਗਿਆ। ਇਹ ਪ੍ਰਿੰਸੀਪਲ ਹਿਮਾਚਲ ਤੋਂ ਆ, ਇਹਨੂੰ
ਪਹਿਲੀ ਗੱਲ ਤਾਂ ਬਾਈ ਆਪਾਂ ਐ ਕਰੋ ਵੀ ਪੰਜਾਬ ਦੇ ਮੁੰਡੇ ਪੜ੍ਹੇ ਲਿਖੇ ਨੇ।
ਨਹੀਂ ਯਾਰ, ਤੂੰ ਛੱਡ, ਸੁਣ ਤਾਂ ਲੈ। ਇਹਨੂੰ ਕਹਿੰਦਾ ਪੰਜਾਬੀ ਦਾ ਇੱਕ ਅੱਖਰ ਪੜ੍ਹ ਕੇ ਦਿਖਾ।
ਲੈ ਸੁਣਾ ਬਾਈ, ਪੰਜਾਬੀ ਕੰਪਲਸਰੀ ਆ ਪੰਜਾਬ 'ਚ।
ਮੈंने ਤਿੰਨ ਚਾਰ ਵਾਰ ਤਾਂ ਦੱਸਤੇ ਤੁਹਾਨੂੰ।
ਆ ਦੇਖ ਲੈ।
ਕੀ ਦੱਸਤਾ?
ਪਰ ਪੰਜਾਬ 'ਚ ਨੌਕਰੀ ਕਰੀ ਜਾਂਦਾ।
ਮੇਰੀ ਸੁਣੋ ਗੱਲ।
ਆਉਂਦੀ ਨਹੀਂ।
ਭਾਈ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਜਦੋਂ ਤੁਹਾਨੂੰ ਪੰਜਾਬੀ ਨੂੰ ਤੁਸੀਂ ਪੰਜਾਬ 'ਚ ਨੌਕਰੀ ਕਾਹਦੇ ਵਾਸਤੇ ਕਰ ਰਹੇ ਹੋ?
ਮੇਰੀ ਗੱਲ ਤਾਂ ਸੁਣ ਲਓਗੇ?
ਹਾਂ।
ਜਿਹੜੇ ICSE school ਨੇ ਤੇ ਜਿਹੜੇ CBSE school ਨੇ, ਇਹਨਾਂ ਨੂੰ ਸੈਂਟਰ ਬਾਡੀ ਕਰਦੀ ਆਪਰੇਟ।
ਹਾਂ। ਹਾਂ।
CBSE ਦਾ ਹੈੱਡ ਆਫਿਸ ਦਿੱਲੀ ਆ।
ਹਾਂ।
ਠੀਕ ਆ?
ਹਾਂ।
ਪੂਰੇ ਇੰਡੀਆ 'ਚ ਇਹਨਾਂ ਦੇ ਸਕੂਲ ਨੇ।
ਹਾਂ।
ਜਿਹੜੀ ਲੈਂਗੁਏਜ ਉਹਨਾਂ ਨੇ ਕੀਤੀ, ਜਿਹੜਾ ਉਹਨਾਂ ਨੇ ਬਣਾਇਆ।
ਫਿਰ ਤੁਹਾਨੂੰ ਤਾਂ ਬਿਠਾਈ ਤਾਂ ਤੁਸੀਂ ਉਹਨਾਂ ਨੂੰ ਕੜੇ ਨਾਲ ਪਾਉਂਦੇ ਹੋ, ਪੰਜਾਬੀ ਨਾ ਬੋਲਣ ਤੁਹਾਨੂੰ ਅਪਾਇੰਟ ਹੀ ਤਾਂ ਕਰਦੇ ਨੇ ਉਰੇ ਤਾਂ, ਹੋਰ ਕੀ ਗੱਲ ਹੈ?
ਭਾਈ ਸਾਹਿਬ, ਮੇਰੀ ਗੱਲ ਸੁਣ ਲਓ। ਅਰੇ ਭਾਈ ਸਾਹਿਬ, ਮੈਂ ਹੀ ਥੋੜੀ, ਜਵਾਹਰ ਨਵੋਦਿਆ ਵਿਦਿਆਲਿਆ ਵੀ ਹੈ, ਕੇਂਦਰੀ ਵਿਦਿਆਲਿਆ ਵੀ ਹੈ।
ਸਾਨੂੰ ਵਿਦਿਆਲਿਆਂ ਦਾ ਪਤਾ ਨਹੀਂ, ਸਕੂਲ ਹੈ।
ਤੂੰ ਆ ਛੱਡ, ਤੈਨੂੰ ਮੈਂ ਹੁਣੀ ਆਇਆ, ਤੈਨੂੰ ਪਤਾ ਨਹੀਂ ਸਾਰੀ ਕਹਾਣੀ, ਤੈਨੂੰ ਪਤਾ ਨਹੀਂ ਲੱਗਿਆ। ਉਹ ਇੱਧਰ ਹੈਡਗੇਵਾਰ ਦੀ ਫੋਟੋ ਹੈ, ਆਰਐਸਐਸ ਵਾਲਾ, ਉਹ ਗੋਲਵਾਲਕਰ ਦੀ ਫੋਟੋ ਹੈ।
ਹਾਂ।
ਹੁਣ ਇਹਨੂੰ ਨਾ ਇੱਥੇ ਭਗਤ ਸਿੰਘ ਦੀ ਆ, ਨਾ ਸਰਾਭੇ ਦੀ ਆ, ਨਾ ਰਾਸ਼ਟਰਪਤੀ ਦੀ, ਨਾ ਪ੍ਰਧਾਨ ਮੰਤਰੀ ਦੀ, ਨਾ ਅੰਬੇਦਕਰ ਦੀ, ਕਿਸੇ ਦੀ ਫੋਟੋ ਦੱਸ ਦਿਓ। ਹੁਣ ਸਾਰੀ ਆਈਡੀਓਲੋਜੀ ਆਰਐਸਐਸ ਦੀ ਅਲੱਗ, ਜਿੰਨੇ ਸਾਰੇ
ਉਹ ਤਾਂ ਹੈ, ਆਰਐਸਐਸ ਦਾ ਸਕੂਲ ਹੀ ਆਰਐਸਐਸ ਦਾ ਹੈ।
ਪਰ ਕਸੂਰਵਾਰ ਸਾਡੇ ਲੋਕ ਨੇ ਬਾਈ, ਸਾਡੇ ਲੋਕ ਕਦੇ ਇਹਨਾਂ ਨੂੰ ਆ ਕੇ ਸਕੂਲ 'ਚ ਕਹਿੰਦੇ ਨਹੀਂ। ਆਹ ਵਿਚਾਰਾ ਬਾਪੂ ਬੈਠਾ ਹੈ, ਇਹਨੂੰ ਮੈਂ ਕਿਹਾ ਵੀ ਆਰਐਸਐਸ ਕੀ ਹੈ, ਇਹ ਕਹਿੰਦਾ ਸ਼ੇਰਾ ਮੈਨੂੰ ਤਾਂ ਪਤਾ ਨਹੀਂ।
ਮੈਂ ਕਹਿੰਦਾ ਪਤਾ ਜਦੋਂ
ਹੁਣ ਜਦੋਂ ਵਿਚਾਰੇ ਅਨਪੜ੍ਹ ਮਾਪੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਜਵਾਕਾਂ ਦੇ ਅੰਦਰ ਕੀ ਪਾਈ ਜਾ ਰਹੇ ਨੇ।
ਜਿਹੜੀ ਗੱਲ ਨਹੀਂ ਪਤਾ ਆਪਾਂ ਕਿਵੇਂ ਕਹਾਂਗੇ। ਆਪਣਾ ਬਾਈ ਹੁਣ ਮੰਗ ਇੱਕ ਕੀ ਆ ਵੀ ਆਪਾਂ ਇਹਨਾਂ ਦੇ
ਇਹ ਮੈਂ ਇਹਨਾਂ ਨੂੰ ਡੱਕਾ ਨਹੀਂ, ਇੱਕ ਤਾਂ ਇਹ ਹੈ, ਇਹ ਪ੍ਰਿੰਸੀਪਲ ਨੇ ਤੇ ਹੋਣਾ ਚਾਹੀਦਾ, ਇਹਨੂੰ ਬਦਲੋ।
ਜੋ
ਦੂਜੀ ਗੱਲ, ਇੱਥੇ ਫੋਟੋਆਂ ਜਿਹੜੀਆਂ ਹੈਗੀਆਂ ਨੇ ਉਹ ਜੋ ਸੰਬੰਧਿਤ ਆ ਉਹ।
ਪੰਜਾਬੀ ਯੋਧੇ ਦੇ ਲੱਗਣ ਹੋਏ।
ਤੀਜੀ ਆਹ ਗੱਲ ਅਸੀਂ ਇਹ ਤੇ ਬਰਦਾਸ਼ਤ ਨਹੀਂ ਕਰਾਂਗੇ, ਆਹ ਗੱਲ ਜੋ ਤੁਹਾਡਾ ਹਿੰਦੀ ਸਾਰਾ ਕੁਝ ਹੈ।
ਤੇ ਹਾਂ ਬਾਈ, ਵਰਦੀ।
ਗੱਲ ਤੇ ਆਹ ਜਿਹੜੀ ਤੁਸੀਂ ਵਰਦੀ ਜਬਰੀ ਇਹ ਲਾਉਣਾ ਚਾਹੁੰਦੇ ਆ, ਖਾਕੀ ਪੈਂਟ ਤੇ ਚਿੱਟੀ ਸ਼ਰਟ ਆਰਐਸਐਸ ਦੀ ਵਰਦੀ ਹੈ, ਟੀਚਰਾਂ ਨੂੰ ਕਹਿੰਦੇ ਇਹ ਪਾ ਕੇ ਆਉਣੀ ਹੈ।
ਜਮਾਣੀ ਪਾਉਣੀ।
ਸਾਹਿਬ ਸੁਣੋ ਮੇਰੀ ਗੱਲ।
ਨੀਲੀ ਪਵਾ ਦਿਓ। ਹਾਂ।
ਇੱਕ ਮਿੰਟ, ਨੀਲੀ ਪਵਾ ਦੇਂਗੇ।
ਹਾਂ, ਪਵਾ ਦਿਓ।
ਇੱਕ ਮਿੰਟ, ਗੱਲ ਦੂਜੀ। ਠੀਕ ਹੈ।
ਇੱਕ ਮਿੰਟ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਮੇਰੀ
ਤੁਹਾਡੀ ਗੱਲ ਨਾ ਨਾ ਤੁਹਾਡੀ ਤੂੰ ਸੁਣ ਨਾ ਸਾਡੀ, ਤੂੰ ਸੁਣ, ਅੱਜ ਬੈਠ ਹੋਵੇ। ਤੂੰ ਪਹਿਲਾਂ ਇਹ ਦੱਸ, ਪਰਸੋਂ ਤੁਹਾਡੇ ਇੱਕ ਆਰਐਸਐਸ ਨੇ ਬਿਆਨ ਦਿੱਤਾ ਵੀ ਗੁਰਦੁਆਰੇ ਨਸੂਰ ਨੇ।
ਉਹ ਮੈਨੂੰ ਭਾਈ ਸਾਹਿਬ, ਮੈਨੂੰ ਉਹਦੇ ਬਾਰੇ ਨਹੀਂ ਮੈਨੂੰ ਜਾਣਕਾਰੀ।
ਗੁਰਦੁਆਰੇ ਨਸੂਰ ਨੇ। ਭਾਈ ਸਾਹਿਬ, ਸਾਰਾ ਕੁਝ ਪਤਾ, ਪਤਾ ਕਿਉਂ ਨਹੀਂ? ਤੁਸੀਂ ਸਾਨੂੰ ਕਿੱਥੋਂ ਉਹ ਕਰ ਦੋਗੇ, ਸਿਰੇ ਲੈ ਜਾਓਗੇ?
ਮੈਨੇਜਮੈਂਟ ਖੜੇ ਹੋ, ਮੇਰੀ ਗੱਲ ਸੁਣ ਲਓ। ਤੁਹਾਡੇ ਕੋਲ ਚਾਰ ਬੰਦੇ ਨੇ, ਗੌਤਮ, ਅਕਸ਼ੇ ਤੇ ਇੱਕ ਹੋਰ ਹੈ ਤੇ ਚੌਥਾ ਹੈ। ਚਾਰੇ ਬੰਦੇ ਹਿਮਾਚਲ ਦੇ, ਇੱਥੇ ਨਹੀਂ ਅਸੀਂ ਬਰਦਾਸ਼ਤ ਕਰਾਂਗੇ, ਨਹੀਂ ਅਸੀਂ ਸਾਰੇ ਮਾਪੇ
ਬਾਈ ਯਾਰ, ਆਪਾਂ ਬਹਿ ਹੀ ਜਾਂਦੇ ਅੱਜ ਦਰੀ ਵਿਛਾ ਕੇ, ਅੱਜ ਹੀ ਮਨ ਸੁਣੋ ਸਾਡਾ, ਇੱਥੇ ਬੈਠੋ ਸਾਰੇ ਬੱਚੇ, ਜਵਾਕ ਬੁਲਾਓ ਬਾਹਰ।
ਆ ਸਾਰੇ ਜਵਾਕਾਂ ਨੂੰ ਇਕੱਠੇ ਕਰਕੇ ਉੱਥੇ ਬਿਠਾਵਾਂਗੇ।
ਹੁਣੀ ਬਿਠਾਓ ਬਾਹਰ ਕੀ ਸਾਰਿਆਂ ਨੂੰ ਲਿਆਉਣੇ ਮਾਂ ਪਿਓ।
ਤੁਸੀਂ ਨੰਬਰ 2 ਤੇ ਤੁਸੀਂ ਕਹਿੰਦੇ ਅਸੀਂ ਹਿਮਾਚਲ ਤੋਂ ਕਿਉਂ ਬੁਲਾਏ? ਕੀ ਸਾਡੇ ਕੋਲ ਇਹ ਬੰਦਾ ਕੁਆਲੀਫਾਈਡ ਨਹੀਂ ਆ?
ਇਹਨਾਂ ਦਾ ਮੇਰਾ ਸਕੂਲ ਹੀ ਹੈ ਨਹੀਂ।
ਯਾਰ ਸੋਨੂੰ ਕਿੰਨੇ ਕੁਆਲੀਫਾਈਡ ਪੰਜਾਬੀ ਚਾਹੀਦੇ ਨੇ? ਸਾਡੇ ਬੱਚੇ ਪੜ੍ਹੇ ਨਹੀਂ ਹੈਗੇ, ਚਾਹੇ ਪੰਜਾਬੀ। ਹਾਂ, ਕਿੰਨੇ ਚਾਹੀਦੇ ਬੋਲ। ਇੱਕ ਮਿੰਟ ਬਾਈ, ਇੱਕ ਮਿੰਟ, ਕਿੰਨੇ ਚਾਹੀਦੇ ਹੈਗੇ?
ਇੱਕ ਮਿੰਟ ਵੀਰੇ।
ਅਸੀਂ ਅੱਜ ਹੀ ਦਿੰਦੇ ਹਾਂ, ਹੁਣੀ ਦਿੰਦੇ ਹਾਂ 5 ਮਿੰਟ।
ਵੀਰ ਜੀ, ਮੇਰੀ ਗੱਲ ਸੁਣੋ।
हाँ।
आप नहीं चाहते हैं ना, नहीं रहे, बस ਗੱਲ खत्म करो। आप नहीं चाहते हैं, नहीं रहेंगे।
हाँ, आप नहीं रहेंगे। अब तो कहीं
ਜੇ ਅਸੀਂ ਹਿੰਦੀ ਨਾ ਜਾਣਦੇ ਹੋਈਏ, ਸਾਡੀ ਹਿਮਾਚਲ 'ਚ ਅਸੀਂ ਨੌਕਰੀ ਕਰ ਲਾਂਗੇ? ਹੈਂ? ਜੇ ਹਿੰਦੀ ਅਸੀਂ ਨਾ ਪੜ੍ਹਾਈਏ, ਨਾ ਜਾਣਦੇ ਹੋਈਏ ਬੋਲਣ।
ਨਹੀਂ ਕਰ ਸਕਦੇ, ਝੂਠ ਹੈ, ਨਹੀਂ ਕਰ ਸਕਦੇ। ਲਿਖ ਕੇ ਦਿਓ ਗੱਲ।
ਆ ਕੁੜੀ ਦੀ ਗੱਲ
ਸਾਡਾ ਰਿਜ਼ਾਈਨ ਦੇਣ ਦਾ ਕਾਰਨ ਇਹ ਸੀ ਕਿ ਸਾਨੂੰ ਸੈਲਫ ਰਿਸਪੈਕਟ ਦੀ ਲੋੜ ਆ ਤੇ ਜੋ ਕਿ ਸਾਨੂੰ ਨਹੀਂ ਦਿੱਤੀ ਜਾਂਦੀ ਇਸ ਸਕੂਲ ਦੇ ਵਿੱਚ। ਇੱਕ ਦਿਨ ਜਿੱਦਣ ਮੈਂ ਬੱਚੇ ਖੜਾ ਕੇ
ਸਿਰਫ ਇੱਕ ਪ੍ਰਧਾਨ ਜੀ ਖੜੇ ਆ, ਇਹਨਾਂ ਨੇ ਸਾਡੀ ਗੱਲ ਸੁਣੀ ਹੈ ਵੀ ਤੁਹਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਕੁੜੀ ਦੀ ਗੱਲ ਪੂਰੀ ਹੋਈ।
ਕੋਲ ਗਏ।
ਕੁੜੀ ਦੀ ਗੱਲ ਪੂਰੀ ਹੋ ਲੈਣ ਦੇ।
ਉਹ ਤੀਜੇ ਬੰਦੇ ਨੇ, ਮੈਨੇਜਮੈਂਟ ਨੇ ਸਾਡੀ ਗੱਲ ਹੀ ਨਹੀਂ ਸੁਣੀ।
ਦੱਸੀ ਭੈਣੇ।
ਜਿੱਦਣ ਮੈਂ ਸਕੂਲ 'ਚ ਬੱਚੇ ਖੜਾ ਕੇ ਲਿਆਈ।
ਇੱਕ ਮਿੰਟ, ਇੱਕ ਮਿੰਟ। ਇਹ ਮਹਾਰਾਜ ਜੀ, ਜਨਾਬ ਜੀ,
ਚੁੱਪ ਚੁੱਪ ਚੁੱਪ।
ਇਹਨਾਂ ਨੇ ਹੁਣ ਇੱਕ ਝੂਠ ਬੋਲਿਆ ਕਿ ਸੀਬੀਐਸਈ ਦੀਆਂ ਹਦਾਇਤਾਂ ਨੇ। ਆ ਕੀ ਕਹਿੰਦੀ ਹੈ ਸੀਬੀਐਸਈ ਪੜ੍ਹੇ?
Allow school to teach in a local language. हाँ जी, करते हैं।
ਹਾਂ।
ਆਪਕੋ ਤਾਂ ਆਤੀ ਨਹੀਂ ਕਿਹਾ ਟੀਚ ਕਰਾਓਗੇ।
ਤੁਸੀਂ
ਕਰਦੇ ਵੀਰ ਜੀ, ਕਿਉਂ ਨਹੀਂ ਕਰਦੇ?
ਤੁਹਾਨੂੰ ਤਾਂ ਆਉਂਦੀ ਨਹੀਂ ਯਾਰ, ਲਿਖ ਕੇ ਦੇ ਪੰਜਾਬੀ 'ਚ ਲਿਖ ਸਾਨੂੰ।
ਇਹ ਤਾਂ ਸੀਬੀਐਸਈ ਦੀ ਹਦਾਇਤ ਹੈ ਨਾ।
ਸੁਣੋ ਮੇਰੀ ਗੱਲ, ਜਦ ਮੈਂ ਤੁਹਾਡੀ ਗੱਲ ਮੰਨ ਲਈ, ਆਪਾਂ ਰਿਜ਼ਾਈਨ ਪਾਤੇ ਆ, ਚਲੇ ਜਾਏਂਗੇ, ਗੱਲ ਖਤਮ, ਅੱਜ ਹੀ ਚਲੇ ਜਾਏਂਗੇ।
ਰਹਿਣ ਪਾ ਕੇ ਕਿਤੇ ਹੋਰ ਜਾਓਗੇ, ਉੱਥੇ ਤੁਸੀਂ ਸਾਡੀ ਮਾਤ ਭਾਸ਼ਾ ਨਾਲ ਵਿਤਕਰਾ ਨਾ ਕਰੋ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਾਡੀਆਂ ਕੁੜੀਆਂ ਨੂੰ, ਮੈਡਮਾਂ ਨੂੰ ਕਹਿੰਦੇ ਹੋ ਆਹ ਪੈਂਟ ਕਮੀਜ਼ ਪਾਉਣ, ਕਿਉਂ ਪਾਉਣ ਪੈਂਟ ਕਮੀਜ਼?
ਤੁਹਾਡੇ ਕੋਲ 125 ਸਕੂਲ ਆ ਪੰਜਾਬ 'ਚ।
ਆਪਾਂ ਸੁਣੋ ਮੇਰੀ ਗੱਲ, ਆਪਾਂ ਆਪਣੀ ਸਟੇਟ 'ਚ ਹੀ ਚਲੇ ਜਾਵਾਂਗੇ।
ਕਿਸੇ ਜਵਾਕੜੀ ਦੇ ਸਿਰ ਤੇ ਚੁੰਨੀ ਨਹੀਂ, ਤੁਹਾਨੂੰ ਕਹਿੰਦੇ ਨੇ ਚੁੰਨੀ ਲੈਣੀ, ਇਹ ਚੁੰਨੀ ਲੈ ਕੇ
ਜਦ ਤੁਹਾਡੀ ਗੱਲ ਹੀ ਮੰਨ ਲਈ ਵੀ ਆਪਾਂ ਆਪਣੀ ਸਟੇਟ ਚਲੇ ਜਾਏਂਗੇ, ਗੱਲ ਖਤਮ।
ਸਟੇਟ ਕਿਉਂ, ਇੱਥੇ ਰਹੋ, ਪੰਜਾਬੀ ਬੋਲੋ। ਸਟੇਟ ਨੂੰ ਕੀ ਹੈ?
125 ਸਕੂਲ ਆ।
ਫਿਰ ਪੰਜਾਬੀ ਸਿੱਖ ਲੈਂਗੇ, ਜਿਹੜਾ ਤੁਸੀਂ ਬੋਲਦੇ।
ਆਹ ਗੱਲ ਸਹੀ ਕਹੀ, ਜਿਹੜੀ ਗੱਲ ਕਹਿੰਦੇ, ਦੇਖੋ ਇਹਨਾਂ ਦਾ ਵੀ।
ਜਦ ਮੈਂ ਗੱਲ ਮੰਨ ਲਈ।
ਪ੍ਰਧਾਨ ਜੀ, ਇੱਧਰ ਇੱਧਰ ਗੱਲ ਸੁਣੋ, ਅਸੀਂ ਤਾਂ ਪੰਜਾਬੀ
ਫਿਰ ਤੁਸੀਂ ਪੰਜਾਬੀ ਕਦੋਂ ਨਹੀਂ?
ਤੁਸੀਂ ਜੜ ਵੱਢੀ ਇਹਨੂੰ ਸਾਡੀ ਨਾਲ।
ਤੁਸੀਂ ਜੜ ਵੱਢਦੇ ਹੋ।
ਇਹਨੂੰ ਤਾਂ ਆਉਂਦੀ ਨਹੀਂ।
ਉਹ ਡਰ ਤਾਂ ਆਪਦਿਆਂ ਤੋਂ, ਬਗਾਨਿਆਂ ਤਾਂ ਹੈ ਨਹੀਂ। ਇਹਨੂੰ ਵਿਚਾਰੇ ਨੂੰ ਕੀ ਪਤਾ ਹੈ?
ਮੇਰੀ ਗੱਲ ਸੁਣੋ, ਇਹ ਸੁਸਾਇਟੀ ਨੇ ਭੇਜਤਾ ਜਿਹੜਾ ਪਹਿਲਾਂ ਸੀਗਾ ਪ੍ਰਿੰਸੀਪਲ।
ਅੱਛਾ, ਮੈਨੂੰ ਐਂ ਦੱਸੋ, ਤੁਹਾਡੇ ਰਾਮਪੁਰੇ ਚ ਪੜ੍ਹੇ ਲਿਖੇ ਬੰਦੇ ਹੈ ਨਹੀਂ? ਪੰਜਾਬੀ ਹਿੰਦੂ ਪਰਿਵਾਰ ਦੇ ਹੁਣ ਕੋਈ ਰਮਦਾਸ ਹੈ ਨਹੀਂ ਪੜ੍ਹੇ ਲਿਖੇ? ਹੋਰ ਕਿੰਨੇ ਚਾਹੀਦੇ ਆ?
ਤੁਹਾਡੀ ਮਾਂ ਬੋਲੀ ਵੀ ਪੰਜਾਬੀ ਆ ਨਾ।
ਹਿੰਦੂ ਹੈ ਤੇ ਸਿੱਖ ਪਰਿਵਾਰਾਂ ਦੇ ਵਿੱਚ
ਕਿੰਨੇ ਚਾਹੀਦੇ ਨੇ? ਤੁਸੀਂ ਕਹਿੰਦੇ ਹੋ ਸਾਰੇ ਸਬਜੈਕਟਾਂ ਦੇ।
ਇਹ ਸਿਰ ਬਹਾ ਰੱਖਾ, ਟੀਚਰ ਕੀ ਕਰਨਗੇ?
ਇਹ ਬਾਈ ਕਹਿੰਦਾ ਇੰਗਲਿਸ਼ ਤੇ ਸਾਨੂੰ ਪੰਜਾਬੀ ਬੰਦਾ ਮਿਲਦਾ ਨਹੀਂ ਇਹਨੂੰ ਹੁਣ।
ਪਹਿਲਾਂ ਇਹ ਇਹਨੂੰ ਟੱਕਰੋ, ਫੇਰ ਹੀ ਟੀਚਰ ਰਹਿਣਗੇ।
ਚੱਲ ਇਹਨੂੰ ਮਾੜਾ ਕਾਹਨੂੰ ਬੋਲਦੇ ਵਿਚਾਰੇ ਨੂੰ, ਆਪਾਂ ਇਹਨੂੰ ਨਹੀਂ ਗਲਤ ਬੋਲਣਾ, ਇਹ ਤਾਂ ਡਿਊਟੀ ਨੌਕਰੀ ਕਰਦਾ, ਆਪਾਂ ਨੂੰ ਵੀ ਕਰਨੀ ਪੈਂਦੀ ਆ। ਪਰ ਬਾਈ ਗਲਤੀ ਆ ਇਹ।
ਪੰਜਾਬੀ ਹੈ।
ਸੁਣੋ ਮੇਰੀ ਗੱਲ, ਜਦ ਬੋਲਦੇ
ਪ੍ਰਧਾਨ ਜੀ, ਅਸੀਂ ਬੋਲਦੇ ਪੰਜਾਬੀ ਸਾਡੀ।
ਤੁਸੀਂ ਬਾਈ ਪਹਿਲੀ ਗੱਲ ਤਾਂ ਤੁਹਾਡੀ ਬਾਲਟੀ ਰਿਕਾਰਡ ਤੁਸੀਂ ਕੜਾ ਨਹੀਂ ਪਾਉਣਾ ਕਹਿੰਦਾ।
ਪੰਜਾਬੀ ਤੇ ਕਿਉਂ ਬੰਦਸ਼ਾਂ ਲਾ ਰਹੇ ਹੋ?
ਰੋਕਦੇ ਯਾਰ?
ਆ ਹੁਣ ਤਾਂ ਰੋਕ ਕੇ ਤੇ ਕੜਾ ਨਹੀਂ ਪਾਉਣਾ ਕਹਿੰਦਾ।
ਆ ਕੀ ਹੈ?
ਤੂੰ ਹੀ ਕਹੇਗਾ, ਵੀਡੀਓ ਚ ਕਿਹਾ।
ਇਹ ਚੀਜ਼ਾਂ ਅੱਡ ਹੈ ਜੀ।
ਆ ਕੀ ਹੈ? ਆ ਦੱਸ ਦਿਓ, ਆ ਕੀ ਹੈ?
ਇਹ ਚੀਜ਼ਾਂ ਅੱਡ ਹੈ।
ਕਿਉਂ ਅੱਡ ਹੈ? ਕਿਉਂ ਅੱਡ ਹੈ? ਇਹ ਸਾਡੇ ਪੰਜਾਬ ਚ ਪਛਾਣ
ਇੱਥੇ ਲਿਖਾ ਸ਼ੁਭ ਕਰਮਾਂ ਤੇ ਕਾਬੂ ਨੂੰ ਡਰੂ।
ਹਾਂ ਹਾਂ, ਇਹ ਲਿਖਿਆ।
ਦੀ ਗੱਲ ਨਹੀਂ।
ਮੇਰੀ ਗੱਲ ਸੁਣੋ, ਜਪਜੀ ਸਾਹਿਬ ਦਾ ਪਾਠ ਆਪਣੇ ਸਕੂਲ ਚ ਹੁੰਦਾ ਹੈ।
ਕੱਲੇ ਤੁਸੀਂ ਮੇਰੀ
ਤੁਹਾਨੂੰ ਆਉਂਦਾ ਜਾਂ ਸਾਲਾ ਪਹਾੜੀ? ਤੁਹਾਨੂੰ ਗਾਰਡ ਬਣਾਉਣਾ ਆਉਂਦਾ?
ਉਹਨਾਂ ਦਾ ਵੀ ਰੱਖਣਾ।
ਫਿਰ ਤੁਸੀਂ ਗਾਣੇ ਮਾਸਟਰ ਟੀਚਰ ਗਾਣੇ ਹੋ, ਤੁਸੀਂ ਕੀ ਬਣੋਗੇ?
ਉਹ ਤਾਂ ਦੇਖੋ ਨਾ, ਤੁਸੀਂ ਜਦੋਂ ਮੇਰੀ ਗੱਲ ਸੁਣ ਲਓ, ਤੁਸੀਂ ਜਦੋਂ ਪੰਜਾਬ ਦੇ ਵਿੱਚ ਰਹਿਣਾ ਹੈ, ਪਿੰਡਾਂ ਦੇ ਜਵਾਕਾਂ ਨੂੰ ਪੜ੍ਹਾਉਣਾ।
ਪ੍ਰਧਾਨ ਸਾਹਿਬ, ਸਾਰੀ ਗੱਲ ਸੁਣਦੇ ਆ ਸਾਡੀ।
ਮੇਰੀ ਗੱਲ ਪ੍ਰਧਾਨ ਜੀ,
ਇੱਕ ਬੰਦਾ ਸਾਰੀ ਗੱਲ ਸੁਣਦਾ। ਇਹ ਬੰਦਾ ਦੁਬਾਰਾ ਇਹ ਬੰਦਾ ਹਰੇਕ ਗੱਲ
ਮੇਰੀ ਗੱਲ, ਮੇਰੀ ਵੀ ਬੇਨਤੀ, ਇੱਕ ਮਿੰਟ, ਇੱਕ ਮਿੰਟ।
ਹਾਂ।
ਤੇਰੀ ਅਪਾਇੰਟਮੈਂਟ ਕਿਹਨੇ ਤੂੰ ਮੈਨੂੰ ਇੱਧਰ ਗੱਲ, ਇੱਕ ਮਿੰਟ ਵੀਰ ਜੀ, ਪ੍ਰਧਾਨ ਜੀ, ਇੱਕ ਮਿੰਟ।
ਤੁਸੀਂ ਕਰੀ ਜੀ, ਬਹੁਤ ਅਸੀਂ ਸਰ ਤੁਹਾਨੂੰ ਹੁਣ ਤੁਸੀਂ ਉਹ ਜਿਹੜੇ ਸੁਣ ਰਹੇ ਹੋ ਇੱਥੇ ਜਿਹੜੇ ਕੋਈ ਇਹ ਬੰਦਾ
ਜਦੋਂ ਤੁਸੀਂ ਮੈਨੂੰ ਅਗਲੀ ਗੱਲ ਕਹੀ, ਤੁਸੀਂ ਕਹਿੰਦੇ ਮੇਰੇ ਮਿਸਿੰਗ ਨੂੰ ਉੱਧਰ ਸਕੂਲ ਲਾ ਦਿਓ, ਕਿੰਨੀ ਦੇਰ ਲੱਗੀ?
ਮੰਨਦੇ ਹੋ ਜੀ?
ਫਿਰ ਪ੍ਰਧਾਨ ਜੀ, ਦੇਖੋ ਦੇਖੋ।
ਪ੍ਰਧਾਨ ਜੀ, ਆਪਣੇ ਗਰੀਬ ਘਰਾਂ ਦੇ ਬੱਚੇ ਕਿੰਨੇ ਪੜ੍ਹੇ ਲਿਖੇ ਨੇ, ਤੁਸੀਂ ਉਹਨਾਂ ਨੂੰ ਕਿਉਂ ਦਿੰਦੇ?
ਉਹਨੂੰ ਪੁੱਛੋ ਮੁੰਡਾ ਨੂੰ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਜਵਾਬ ਦਿਓ।
ਮੈਂ ਇਕੱਲੇ ਉਹਦੇ
ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਪੰਜਾਬ ਦੇ ਰਹਿਣ ਵਾਲੇ ਹਿੰਦੂ ਦੀ ਮਾਂ ਬੋਲੀ ਪੰਜਾਬੀ, ਸਿੱਖ ਦੀ ਮਾਂ ਬੋਲੀ ਪੰਜਾਬੀ, ਮੁਸਲਮਾਨ ਦੀ ਮਾਂ ਬੋਲੀ। ਤੁਸੀਂ ਫਿਰ ਸਕੂਲਾਂ ਦੇ ਵਿੱਚ ਆਰਐਸਐਸ ਦੀ ਨੀਤੀ ਕਿਉਂ ਲਾਗੂ ਕਰ ਰਹੇ ਹੋ? ਤੁਹਾਡੇ ਕੋਲ ਜਵਾਬ ਹੈਗਾ, ਜਿਹੜਾ ਤੁਸੀਂ ਪ੍ਰਿੰਸੀਪਲ ਲਾਇਆ, ਇਹਨੂੰ ਪੰਜਾਬੀ ਬੋਲਣੀ ਆਉਂਦੀ ਹੈ।
ਹਾਂ ਭਾਈ, ਇਹਨਾਂ ਨੇ ਗੁਰੂ ਨਾਨਕ ਤੇ ਲੇਖ ਲਿਖਿਆ। ਇੱਕ ਮਿੰਟ ਚੁੱਪ ਕਰੋ ਜੀ। ਤੁਸੀਂ ਗੁਰੂ ਨਾਨਕ ਤੇ ਇਹ ਗੁਰੂ ਨਾਨਕ ਇਹਨਾਂ ਨੇ ਲਿਖ ਰੱਖਿਆ, ਗੁਰੂ ਨਾਨਕ ਮੱਕਾ ਗਏ, ਮੌਲਵੀਆਂ ਦਾ ਵਿਰੋਧ ਕਰਿਆ। ਗੁਰੂ ਨਾਨਕ ਨੇ ਤਾਂ ਮੂਰਤੀ ਪੂਜਾ ਦਾ ਵਿਰੋਧ ਕਰਿਆ ਸੀ ਸਭ ਤੋਂ ਪਹਿਲਾਂ। ਉਹ ਕਿੱਥੇ ਲਿਖਿਆ, ਦਿਖਾਓ।
ਪਾਠ ਕਰਦੇ ਨੇ।
ਮੂਰਤੀ ਪੂਜਾ ਦਾ ਵਿਰੋਧ ਕਰਿਆ।
ਇਤਿਹਾਸ ਵੀ ਵਿਗਾੜੀ ਜਾਂਦੇ ਹੋ, ਸਾਡੇ ਜਵਾਕਾਂ ਨੂੰ ਇਤਿਹਾਸ ਹੀ ਹੋ ਜਿਹਾ ਪੜ੍ਹਾਈ ਜਾਂਦੇ ਹੋ।